ਬਹੁਤ ਜ਼ਿਆਦਾ ਔਖਾ ਸੀਗਾ। ਇੱਕ ਟਾਈਮ ਤਾਂ ਇੱਦਾਂ ਦਾ ਵੀ ਆਇਆ ਸੀ ਕਿ ਸੋਚਿਆ ਸੀਗਾ ਕਿ ਮਤਲਬ ਲੋਕਾਂ ਨੇ ਨਾ ਹਊਆ ਬਣਾ ਦਿੱਤਾ ਸੀਗਾ ਕਿ ਹਾਏ ਡਿਵੋਰਸ ਹੋ ਗਿਆ, ਅਤੇ ਮਤਲਬ ਇੰਨਾ ਵੱਡਾ ਦਿਖਾਤਾ ਸੀ ਕਿ ਮੈਨੂੰ ਇੱਕ ਟਾਈਮ 'ਤੇ ਇੱਦਾਂ ਲੱਗਿਆ ਸੀ ਯਾਰ ਸੁਸਾਈਡ ਕਰ ਲਓ। ਪਹਿਲੀ ਵਾਰੀ ਜ਼ਿੰਦਗੀ 'ਚ ਬਾਹਰ ਨਿਕਲੀ, ਮੈਨੂੰ ਬਿਲਕੁਲ ਨੌਲੇਜ ਨਹੀਂ ਹੁੰਦੀ ਸੀ ਕਿਸੇ ਚੀਜ਼ ਦੀ। ਲੋਕਾਂ ਨੇ ਜਦੋਂ ਪਤਾ ਚੱਲਣਾ ਕਿ ਹਾਂ ਡਿਵੋਰਸ ਹੋਇਆ ਤਾਂ ਹੋਰ ਹੀ ਨਜ਼ਰ ਨਾਲ ਦੇਖਦੇ ਸੀਗੇ। ਕਹਿ ਲਓ ਕਿ ਜਿਹੜੇ ਤਾਂ ਮੁੰਡੇ ਹੁੰਦੇ ਸੀ ਉਹ ਤਾਂ ਗੰਦੀ ਨਜ਼ਰ ਨਾਲ ਹੀ ਦੇਖਦੇ ਆ ਕਿ ਸਿੰਗਲ ਹੈਗੀ ਹੈ, ਇਹਨੂੰ ਜੋ ਮਰਜ਼ੀ ਕਹਿ ਲਓ, ਇਹਨੇ ਕਿਹੜਾ ਕੁਛ ਕਹਿਣਾ। ਸੱਤ ਸਾਲ ਅੱਠ ਸਾਲ ਜੋਬ ਕੀਤੀ ਹੈ, ਜੋਬ ਦੇ ਵਿੱਚ ਤਕਰੀਬਨ ਹਰ ਕੋਈ ਇੱਦਾਂ ਦਾ ਹੀ ਮਿਲਿਆ ਜਿਹਨੇ ਨਜ਼ਰ ਗੰਦੀ ਹੀ ਰੱਖੀ ਹੈ। ਜਦੋਂ ਮੈਂ ਆਪਣਾ ਬਿਜ਼ਨਸ ਸਟਾਰਟ ਕੀਤਾ, ਉਦੋਂ ਵੀ ਮੈਨੂੰ ਸਭ ਨੇ ਮਨ੍ਹਾ ਕੀਤਾ ਕਿ ਨਹੀਂ ਨਹੀਂ, ਇਕੱਲੀਆਂ ਕੁੜੀਆਂ ਕਿੱਥੇ ਬਿਜ਼ਨਸ ਕਰਦੀਆਂ, ਤੂੰ ਰਹਿਣ ਦੇ, ਤੇਰੇ ਵੱਸ ਦਾ ਨਹੀਂ ਹੈਗਾ, ਤੂੰ ਪੈਸੇ ਜਿਹੜੇ ਹੈਗੇ ਨਾ ਚਾਰ ਉਹ ਵੀ ਖਰਾਬ ਕਰ ਲੈਣੇ ਆ, ਨਹੀਂ ਹੋਣਾ, ਰਹਿਣ ਦੇ ਰਹਿਣ ਦੇ। ਪਰ ਜਿੱਦਾਂ ਜਿੱਦਾਂ ਗਰੋ ਕਰੀ ਗਈ, ਉੱਦਾਂ ਉੱਦਾਂ ਲੋਕਾਂ ਨੇ ਐਪਰੀਸ਼ੀਏਟ ਕਰਨਾ ਸ਼ੁਰੂ ਕਰਤਾ। ਜਿਹੜੇ ਐਂਟੀ ਹੁੰਦੇ ਸੀਗੇ, ਗੱਲਾਂ ਕਰਦੇ ਸੀ, ਉਹੀ ਐਪਰੀਸ਼ੀਏਟ ਕਰਦੇ ਸੀਗੇ। ਅਤੇ ਰੋਂਦੇ ਰਹਿਣਾ, ਰੋਂਦੇ ਰਹਿਣਾ। ਫਿਰ ਮੇਰੇ ਫਾਦਰ ਕਹਿੰਦੇ ਕਿ ਇੱਦਾਂ ਨਹੀਂ ਜ਼ਿੰਦਗੀ ਚੱਲਦੀ।
ਜੇ ਤੁਸੀਂ ਹੱਸ ਕੇ ਲਾਈਫ ਕੱਟ ਲਓਗੇ, ਤੁਹਾਡੀ ਬਹੁਤ ਸੋਹਣੀ ਲਾਈਫ ਭੈਣੇ ਕੱਟੀ ਜਾਣੀ ਹੈ। ਟਿੰਡੇ ਵਰਗੀ ਸ਼ਕਲ ਬਣਾ ਕੇ ਕੱਖ ਨਹੀਂ ਹੋਣਾ। ਤੁਸੀਂ ਸੁਬਾਹ ਸ਼ਾਮ ਮਰ ਗਿਆ, ਲੁੱਟਿਆ ਗਿਆ, ਪਿੱਟਿਆ ਗਿਆ, ਨਹੀਂ ਕੱਖ ਨਹੀਂ ਨਿਭਣਾ ਜੀ। ਜੇ ਤੁਸੀਂ ਹਰ ਸਿਚੁਏਸ਼ਨ ਨੂੰ ਖੁਸ਼ੀ ਨਾਮੇ ਅਸੈਪਟ ਕਰ ਲਿਆ ਨਾ, ਤੁਸੀਂ ਉਹਨੂੰ ਕਹਿ ਤਾ ਵੀ ਐਮ ਪੋਜ਼ੀਟਿਵ, ਜਦੋਂ ਤੁਹਾਨੂੰ ਕੀ ਪੁੱਛੇ ਕੀ ਹਾਲ ਹੈ, ਲੋਕ ਕਹਿਣਗੇ ਜੀ ਬਹੁਤ ਵਧੀਆ। ਦੋ ਕੁ ਮਿੰਟ ਬਾਅਦ ਗੱਲ ਕਰਨ, ਉਹ ਕਹਿਣਗੇ ਯਾਰ ਬਾਜੇ ਵੱਜੇ ਪਏ ਆ। ਜਿਹੜਾ ਬੰਦਾ ਬਾਹਲਾ ਮਰੂ ਮਰੂ ਕਰਦਾ, ਬਾਹਲਾ ਮਰੂ ਮਰੂ ਕਰਦਾ, ਜਿਹੜੀਆਂ ਖੁਸ਼ੀਆਂ ਉਹਦੇ ਦਰਵਾਜ਼ੇ ਤੋਂ ਵਾਪਸ ਮੁੜ ਜਾਂਦੀਆਂ। ਅਤੇ ਪਰਮਾਤਮਾ ਨੇ ਤੁਹਾਨੂੰ ਇਹ ਨਹੀਂ ਕਹਿਣਾ ਵੀ ਤੂੰ ਆਹ ਕੀ ਕਹਿਣਾ ਪਿਆ ਕਾਕੇ, ਤੂੰ ਐਂ ਨਾ ਕਹਿ ਵੀ ਐਂ ਹੋ ਜੂ, ਉਹਨੇ ਕਹਿਣਾ ਤਥਾਸਤੂ। ਭੈੜੀਆਂ ਤੋਂ ਭੈੜੀਆਂ ਸਿਚੁਏਸ਼ਨਾਂ ਦੇ ਵਿੱਚੋਂ ਵੀ ਭੈਣੇ ਮੈਂ ਲੰਘ ਕੇ ਆਇਆ, ਪਰ ਮੈਂ ਕਦੇ ਇਹ ਚੀਜ਼ ਨਹੀਂ ਸੀ ਸੋਚੀ ਵੀ ਹਾਂ ਮੇਰੇ ਨਾਲ ਆਹ ਹੋ ਗਿਆ। ਮੈਂ ਕਿਹਾ ਹਾਂ ਠੀਕ ਹੈ, ਹੋ ਗਿਆ, it is a task of Bigg Boss, ਵੀ ਇਹਨੂੰ ਸੋਹਣਾ ਪਰਫੋਰਮ ਕਰੋ, ਇਹਨੂੰ ਹੁਣ ਨਜਿੱਠਣਾ ਕਿਵੇਂ ਆ ਉਹਦੇ 'ਤੇ ਫੋਕਸ ਕਰੋ। ਜਦੋਂ ਤੁਸੀਂ ਆਪਣੇ ਮਾਇੰਡ ਨੂੰ ਕੰਟਰੋਲ ਕਰਨਾ ਸਿੱਖ ਲਿਆ ਨਾ, ਤੁਸੀਂ ਹਮੇਸ਼ਾ ਹੱਸਦੇ ਰਹੋ, ਹੱਸਦੇ ਰਹੋ, ਤੁਹਾਡੀ ਲਾਈਫ ਬਹੁਤ ਵਧੀਆ ਸਪੈਂਡ ਹੋਊਗੀ। ਏਜ ਕਈ ਲੋਕ ਕਹਿਣਗੇ ਯਾਰ ਸਾਡੀ ਤਾਂ ਨਾ ਉਮਰ ਇੰਨੀ ਹੋ ਗਈ, ਹੁਣ ਕਿੱਥੇ ਉਹ ਚੀਜ਼ਾਂ, ਹੈ ਨਾ। ਬਹੁਤ ਸਾਰੇ ਲੋਕਾਂ ਦੇ ਭੈਣੇ ਤੁਸੀਂ ਦੇਖੋ ਕਿੱਡੀ ਦੂਰੋਂ ਸਫ਼ਰ ਕਰਕੇ ਆਏ ਹੋ, ਲੋਕ ਬਾਈਕ ਚਲਾ ਰਹੇ ਆ, ਗੱਡੀ ਚਲਾ ਰਹੇ ਆ, ਪਰ ਉਹਨਾਂ ਦੇ ਮੂੰਹ 'ਤੇ ਸਮਾਈਲ ਹੈ ਨਹੀਂ ਗੀ।
ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ ਖੁਸ਼ਬੂ ਸ਼ਰਮਾ ਸਵਾਗਤ ਕਰਦੀ ਤੁਹਾਡਾ। ਉਮੀਦ ਕਰਦੀ ਤੁਸੀਂ ਠੀਕ ਠਾਕ ਹੋਵੋਗੇ।
ਦਰਸ਼ਕੋ, ਅੱਜ ਦਾ ਅੱਜ ਦੀ ਜਿਹੜੀ ਵੀਡੀਓ ਹੋਣ ਲੱਗੀ ਉਸ ਦਾ ਟੌਪਿਕ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਵੇਂ ਆਪਾਂ ਡਿਵੋਰਸ ਨੂੰ ਲੈ ਕੇ ਗੱਲ ਕਰੀਏ ਕਿ ਜਦੋਂ ਆਪਾਂ ਸੁਣਦੇ ਹਾਂ ਨਾ ਕਿ ਯਾਰ ਉਹ ਤਾਂ ਡਿਵੋਰਸ ਹੀ ਹੈ, ਉਹਦੀ ਦੂਜਾ ਵਿਆਹ ਹੋਣਾ ਵਾ, ਤਾਂ ਆਪਾਂ ਨੂੰ ਆਟੋਮੈਟਿਕਲੀ ਉਹ ਚੀਜ਼ਾਂ ਹੋ ਜਾਂਦੀਆਂ ਕਿ ਇਹ ਚੀਜ਼ ਮਤਲਬ ਕਿਵੇਂ ਹੋ ਸਕਦੀ ਹੈ, ਜਾਂ ਫਿਰ ਉਸ ਪਰਸਨ ਦੇ ਲਈ ਨਾ ਆਪਾਂ ਜੱਜਮੈਂਟ ਕਰਨ ਲੱਗ ਜਾਂਦੇ ਹਾਂ ਕਿ ਉਹ ਕਿਵੇਂ ਦਾ ਹੋਏਗਾ, ਉਹਦਾ ਪਹਿਲਾ ਵਿਆਹ ਕਿਉਂ ਟੁੱਟਿਆ, ਇੱਦਾਂ ਦੇ ਬੜੇ ਸਵਾਲ ਆਉਂਦੇ ਨੇ। ਪਰ ਤੁਹਾਨੂੰ ਕੀ ਪਤਾ ਕਿ ਉਹ ਕਿਹੜੀ ਸਿਚੁਏਸ਼ਨ 'ਚ ਸੀ ਜਾਂ ਉਹ ਕਿਵੇਂ ਬਚ ਕੇ ਸਾਹਮਣੇ ਆਇਆ, ਹੈ ਨਾ? ਇੱਦਾਂ ਦੀ ਚੀਜ਼ਾਂ ਨਹੀਂ ਪਤਾ ਹੁੰਦੀਆਂ। ਤਾਂ ਇੱਦਾਂ ਦੇ ਟੌਪਿਕ ਹੋਣਗੇ। ਮੈਂ ਇੱਕ ਐਗਜ਼ਾਮਪਲ ਲੈ ਕੇ ਸਾਹਮਣੇ ਆਈ ਹਾਂ ਜਿਨ੍ਹਾਂ ਨੇ ਜਿਨ੍ਹਾਂ ਦਾ ਡਿਵੋਰਸ ਹੋਇਆ, ਹਸਬੈਂਡ ਦਾ ਵੀ ਅਤੇ ਵਾਈਫ ਦਾ ਵੀ, ਪਰ ਉਹ ਦੋਨਾਂ ਨੇ ਦੁਬਾਰਾ ਵਿਆਹ ਕਰਾਇਆ ਅਤੇ ਉਹ ਬਹੁਤ ਅੱਛਾ ਇੱਕ ਕਪਲ ਬਣ ਚੁੱਕਿਆ ਹੁਣ। ਅਤੇ ਕਹਿੰਦੇ ਕਿਸੇ ਦੇ ਕਰਕੇ ਜਦੋਂ ਆਪਾਂ ਨੂੰ ਦੁੱਖ ਮਿਲਦਾ ਤਾਂ ਆਪਾਂ ਹੋ ਜਾਂਦੇ ਕਿ ਨਹੀਂ, ਹੁਣ ਤਾਂ ਮੈਂ ਬਿਲਕੁਲ ਨਹੀਂ, ਜਾਂ ਚਾਹੇ ਉਹ ਮੁੰਡਾ ਚਾਹੇ ਉਹ ਕੁੜੀ ਹੈ, ਕਿ ਹੁਣ ਤਾਂ ਮੈਂ ਕਦੇ ਵਿਆਹ ਨਹੀਂ ਕਰਾਉਣਾ। ਇਹ ਚੀਜ਼ਾਂ ਆਪਾਂ ਸੁਣਦੇ ਹਾਂ, ਪਰ ਕੀ ਪਤਾ ਰੱਬ ਨੇ ਤੁਹਾਡੇ ਲਈ ਕਿਹਨੂੰ ਭੇਜਿਆ ਹੋਵੇ, ਕੀ ਚੀਜ਼ਾਂ ਤੋਂ ਤੁਹਾਨੂੰ, ਹੈ ਨਾ, ਕਰਮ ਕਹਿੰਦੇ ਕੱਟੇ ਜਾਣੇ, ਉਹ ਕੱਟ ਕਟਾ ਕੇ ਤੁਸੀਂ ਇੱਕ ਵਧੀਆ ਲਾਈਫ ਜੀਣੀ ਹੋਵੇ। ਤਾਂ ਉਹ ਐਗਜ਼ਾਮਪਲ ਤੁਹਾਡੇ ਸਾਹਮਣੇ ਅੱਜ ਪੇਸ਼ ਕਰ ਰਹੇ ਸ਼ਵੇਤਾ ਭਾਬੀ ਜੀ ਐਂਡ ਹੈਰੀ ਭਾਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਿਹਤ ਕਿਵੇਂ ਹੈ?
ਬਹੁਤ ਵਧੀਆ।
ਵਧੀਆ ਹੋ?
ਵਧੀਆ, ਬਹੁਤ ਵਧੀਆ, ਬਹੁਤ ਖੁਸ਼।
ਖੁਸ਼ ਹੋ ਦੋਹੇ? ਲੜਦੇ ਹੋ ਦੋਹੇ?
ਬਹੁਤ ਜ਼ਿਆਦਾ। ਲੜਦੇ ਵੀ ਹਾਂ।
ਲੜਦੇ ਵੀ, ਝੂਠ ਨਹੀਂ ਬੋਲਦੇ, ਲੜਦੇ ਵੀ।
ਝੂਠ ਨਹੀਂ ਬੋਲਦੇ।
ਮਸਾਲਾ ਵੀ ਹੋਣਾ ਚਾਹੀਦਾ ਨਾ, ਮਜ਼ਾ ਨਹੀਂ ਆਉਂਦਾ ਨਹੀਂ ਤਾਂ।
ਕੌਣ ਲੜਾਕਾ ਜ਼ਿਆਦਾ?
ਬਰਾਬਰ ਹੀ ਹੈ ਦੋਨੋਂ।
ਅੱਛਾ, ਉਹ ਵੀ ਘੱਟ ਨਹੀਂ ਹੈਗੇ ਮਤਲਬ।
ਨਾ ਨਾ, ਬਿਲਕੁਲ ਵੀ ਨਹੀਂ।
ਅੱਛਾ, ਇਹ ਜੋੜੀ ਜਿਹੜੀ ਮੈਂ ਦੱਸਿਆ ਕਿ ਬਣੀ ਆ, ਹੁਣ ਦੇਖੋ ਕਿੰਨੇ ਖੁਸ਼ ਹੋ ਤੁਸੀਂ, ਟੱਚ ਵੁੱਡ ਨਜ਼ਰ ਕਦੇ ਨਾ ਲੱਗੇ, ਜਦ ਕਿ ਸਿਰਫ ਤੁਹਾਨੂੰ ਕਮੈਂਟਸ 'ਚ ਪਿਆਰ ਹੀ ਮਿਲੇ। ਤੁਹਾਡੇ ਲਈ ਕਿੰਨਾ ਕੁ ਟਫ ਸੀ ਇਹ ਸੁਣਨਾ ਕਿ ਯਾਰ ਦੂਜਾ ਵਿਆਹ ਹੋਣਾ ਜਾਂ ਫਿਰ ਇੱਕ ਵਿਆਹ ਟੁੱਟ ਚੁੱਕਾ, ਡਿਵੋਰਸ ਹੀ ਕਿਹਾ ਜਾਂਦਾ ਹੈ ਨਾ, ਉਹ ਚੀਜ਼ਾਂ ਤੁਹਾਡੇ ਲਈ ਕਿੰਨੀਆਂ ਕੁ ਔਖੀਆਂ ਸੀਗੀਆਂ?
ਹੂੰ। ਬਹੁਤ ਜ਼ਿਆਦਾ ਔਖਾ ਸੀਗਾ। ਇੱਕ ਟਾਈਮ ਤਾਂ ਇੱਦਾਂ ਦਾ ਵੀ ਆਇਆ ਸੀ ਕਿ ਸੋਚਿਆ ਸੀਗਾ ਕਿ ਮਤਲਬ ਲੋਕਾਂ ਨੇ ਨਾ ਹਊਆ ਬਣਾ ਦਿੱਤਾ ਸੀਗਾ ਕਿ ਹਾਏ ਡਿਵੋਰਸ ਹੋ ਗਿਆ, ਅਤੇ ਮਤਲਬ ਇੰਨਾ ਵੱਡਾ ਦਿਖਾਤਾ ਸੀ ਕਿ ਮੈਨੂੰ ਇੱਕ ਟਾਈਮ 'ਤੇ ਇੱਦਾਂ ਲੱਗਿਆ ਸੀ ਯਾਰ ਸੁਸਾਈਡ ਕਰ ਲਓ। ਬਟ ਜਦੋਂ ਆਪਣੇ ਬੱਚੇ ਵੱਲ ਦੇਖਦੀ ਸੀਗੀ, ਮੇਰਾ ਬੇਟਾ ਹੈ, ਪੰਦਰਾਂ ਸਾਲ ਦਾ ਹੋ ਜਾਣਾ ਹੁਣ ਉਹਨੇ, ਉਹਦੇ ਵੱਲ ਦੇਖਦੀ ਸੀ, ਫਿਰ ਮੈਨੂੰ ਹੁੰਦਾ ਸੀ ਨਹੀਂ ਯਾਰ ਇਹਦੇ ਲਈ ਤਾਂ ਮੈਨੂੰ ਜੀਣਾ ਪਊਗਾ ਨਾ, ਕਿਉਂਕਿ ਇਹਨੂੰ ਵਿਚਾਰੇ ਨੂੰ ਕੌਣ ਦੇਖੂਗਾ। ਔਰ ਇੱਕ ਹੁੰਦਾ ਨਾ ਕਿ ਇੱਕ ਫੈਮਿਲੀ ਵੀ ਬਹੁਤ ਜ਼ਿਆਦਾ ਕਹਿ ਲਓ ਕਿ ਆਪਾਂ ਗਰੀਬ ਫੈਮਿਲੀ ਕਹਿ ਸਕਦੇ ਹਾਂ, ਜਿੱਥੇ ਮੈਂ ਬਿਲੋਂਗ ਕਰਦੀ ਸੀਗੀ ਉਸ ਟਾਈਮ ਬਹੁਤ ਮਾੜਾ ਹਾਲ ਸੀਗਾ। ਅਤੇ ਉਸ ਟਾਈਮ ਮੈਨੂੰ ਜੋਬ ਕਰਨ ਲਈ ਬਾਹਰ ਨਿਕਲਣਾ ਪਿਆ, ਕਿਉਂਕਿ ਲੋਕ ਘਰ ਜਦੋਂ ਬੈਠਦੇ ਸੀ ਨਾ, ਕੇਸਿਸ ਵਗੈਰਾ ਚੱਲ ਰਹੇ ਸੀਗੇ, ਕਿਸੇ ਨੇ ਆਉਣਾ, ਅੜੋਸੀ ਪੜੋਸੀ ਨੇ ਆ ਕੇ ਉਹਨਾਂ ਨੇ ਬਸ ਇਹੀ ਪੁੱਛਣਾ, ਕੀ ਬਣਿਆ ਫਿਰ ਤੇਰਾ, ਕੀ ਕਹਿੰਦੇ ਨੇ, ਕੀ ਹੋਇਆ। ਉਹ ਚੀਜ਼ ਬਾਰ ਬਾਰ ਉਹ ਸਾਰਾ ਪਾਸਟ ਸਾਹਮਣੇ ਲਿਆ ਦਿੰਦੀ ਹੈ ਤੁਹਾਡੇ, ਅਤੇ ਰੋਂਦੇ ਰਹਿਣਾ, ਰੋਂਦੇ ਰਹਿਣਾ।
ਹੂੰ
ਫਿਰ ਮੇਰੇ ਫਾਦਰ ਕਹਿੰਦੇ ਕਿ ਇੱਦਾਂ ਨਹੀਂ ਜ਼ਿੰਦਗੀ ਚੱਲਦੀ, ਤੂੰ ਜੋਬ ਵਗੈਰਾ ਕਰ, ਕਿਉਂਕਿ ਹਾਲਾਤ ਵੀ ਉੱਦਾਂ ਦੇ ਸੀ, ਬੱਚੇ ਦੀ ਸਕੂਲ ਦੀ ਫੀਸ ਵੀ ਕੱਢਣੀ ਹੁੰਦੀ ਸੀਗੀ। ਫਿਰ ਮੈਂ ਜੋਬ ਸਟਾਰਟ ਕੀਤੀ। ਜੋਬ ਦੇ ਵਿੱਚ ਵੀ ਜਦੋਂ ਬਾਹਰ ਪਹਿਲੀ ਵਾਰੀ ਜ਼ਿੰਦਗੀ 'ਚ ਬਾਹਰ ਨਿਕਲੀ, ਮੈਨੂੰ ਬਿਲਕੁਲ ਨੌਲੇਜ ਨਹੀਂ ਹੁੰਦੀ ਸੀ ਕਿਸੇ ਚੀਜ਼ ਦੀ। ਲੋਕਾਂ ਨੇ ਜਦੋਂ ਪਤਾ ਚੱਲਣਾ ਕਿ ਹਾਂ ਡਿਵੋਰਸ ਹੋਇਆ ਤਾਂ ਹੋਰ ਹੀ ਨਜ਼ਰ ਨਾਲ ਦੇਖਦੇ ਸੀਗੇ। ਕਹਿ ਲਓ ਕਿ ਜਿਹੜੇ ਤਾਂ ਮੁੰਡੇ ਹੁੰਦੇ ਸੀ ਉਹ ਤਾਂ ਗੰਦੀ ਨਜ਼ਰ ਨਾਲ ਹੀ ਦੇਖਦੇ ਆ ਕਿ ਸਿੰਗਲ ਹੈਗੀ ਹੈ, ਇਹਨੂੰ ਜੋ ਮਰਜ਼ੀ ਕਹਿ ਲਓ, ਇਹਨੇ ਕਿਹੜਾ ਕੁਛ ਕਹਿਣਾ।
ਹੂੰ ਹੂੰ
ਬਟ ਮੇਰੇ 'ਚ ਉਹ ਚੀਜ਼ ਨਹੀਂ ਸੀਗੀ, ਮੈਂ ਸੁਣਦੀ ਨਹੀਂ ਸੀਗੀ। ਠੀਕ ਹੈ ਸਿੰਗਲ ਪੇਰੈਂਟ ਆ, ਮਿਹਨਤ ਕਰਕੇ ਖਾ ਰਹੇ ਨੇ, ਕੁਛ ਗਲਤ ਤਾਂ ਨਹੀਂ ਕਰ ਰਹੇ ਨਾ, ਆਪਣੇ ਬੱਚੇ ਲਈ ਜੀ ਰਹੇ ਹਾਂ। ਫਿਰ ਲੋਕ ਕਹਿੰਦੇ ਸੀ ਜੀ ਮੈਰਿਜ ਕਰਵਾ ਲਓ। ਇੱਕ ਵਾਰੀ ਮਨ ਟੁੱਟਿਆ ਹੁੰਦਾ ਨਾ ਬੰਦੇ ਦਾ, ਫਿਰ ਹੁੰਦਾ ਕਿ ਨਹੀਂ ਯਾਰ ਮੈਰਿਜ ਨਹੀਂ ਕਰਵਾਉਣੀ।
ਰਿਸ਼ਤੇ ਆਉਂਦੇ ਸੀ?
ਰਿਸ਼ਤੇ ਆਉਂਦੇ ਸੀ, ਬਹੁਤ ਰਿਸ਼ਤੇ ਆਉਂਦੇ ਸੀ, ਪਰ ਮੈਂ ਆਪਣੇ ਪੇਰੈਂਟਸ ਨੂੰ ਪਹਿਲਾਂ ਹੀ ਕਿਹਾ ਸੀ ਕਿ ਮੇਰੇ ਕੋਲ ਗੱਲ ਨਾ ਕਰਿਆ ਕਰੋ, ਆਪ ਹੀ ਮਨਾ ਕਰ ਦਿਆ ਕਰੋ।
ਹੂੰ ਹੂੰ
ਮੇਰੇ ਫਾਦਰ ਦੀ ਡੈਥ ਹੋਈ ਦੋ ਹਜ਼ਾਰ ਉੱਨੀ ਦੇ ਵਿੱਚ, ਉਹ ਇਹੀ ਮਤਲਬ ਮੈਨੂੰ ਸਮਝਾਉਂਦੇ ਸਮਝਾਉਂਦੇ ਹੀ ਵਿਚਾਰੇ ਚਲੇ ਗਏ ਕਿ ਮੈਰਿਜ ਕਰਵਾ ਲਾ, ਸਾਡੇ ਹੁੰਦੇ ਹੁੰਦੇ ਕਰਵਾ ਲਾ, ਕਿਉਂਕਿ ਬ੍ਰਦਰ ਵੀ ਹੈ ਨਹੀਂ ਸੀ ਕੋਈ, ਅਤੇ ਵੀ ਤੂੰ ਕਿੱਦਾਂ ਕਿੱਦਾਂ ਲਾਈਫ ਕੱਢੇਂਗੀ ਇਕੱਲੀ ਬੱਚੇ ਦੇ ਸਿਰ 'ਤੇ। ਮੈਨੂੰ ਹੁੰਦਾ ਸੀ ਕਿ ਨਹੀਂ, ਮੈਂ ਕੰਮ ਕਰ ਰਹੀ ਹਾਂ ਵਧੀਆ, ਮੇਰੀ ਜੋਬ ਹੈਗੀ ਹੈ ਅਤੇ ਮੈਂ ਨਹੀਂ ਨਹੀਂ ਕਰਨਾ। ਸੱਤ ਸਾਲ, ਅੱਠ ਸਾਲ ਜੋਬ ਕੀਤੀ ਹੈ। ਜੋਬ ਦੇ ਵਿੱਚ ਤਕਰੀਬਨ ਹਰ ਕੋਈ ਇੱਦਾਂ ਦਾ ਹੀ ਮਿਲਿਆ ਜਿਹਨੇ ਨਜ਼ਰ ਗੰਦੀ ਹੋਈ ਰੱਖੀ ਹੈ। ਕੋਈ ਹੀ ਇੱਕ ਦੋ ਲੋਕ ਹੋਣਗੇ ਜਿਹੜੇ ਕਿ ਨਾਲ ਸਪੋਰਟ ਕਰਦੇ ਸੀ, ਨਹੀਂ ਤਾਂ ਤੁਹਾਨੂੰ ਜਿਹੜੀ ਸਿੰਗਲ ਕੁੜੀ ਹੁੰਦੀ ਨਾ, ਉਹਨੂੰ ਪੁੱਛ ਕੇ ਦੇਖੋ ਕੀ ਦਰਦ ਫੀਲ ਹੁੰਦਾ ਸੀਗਾ। ਰਾਤ ਨੂੰ ਕਈ ਵਾਰੀ ਨੀਂਦ ਵੀ ਨਹੀਂ ਆਉਂਦੀ ਸੀ ਕਿ ਯਾਰ ਜੋਬ ਵੀ ਕਰਨੀ ਪੈ ਰਹੀ ਹੈ, ਮਜਬੂਰੀ ਵੀ ਹੈ, ਲੋਕਾਂ ਦੀਆਂ ਗੱਲਾਂ ਵੀ ਸੁਣਨੀਆਂ ਪੈਂਦੀਆਂ।
ਹੂੰ
ਜੇ ਸਾਡੇ ਨਾ ਯੂਨੀਫਾਰਮ ਹੁੰਦੀ ਸੀਗੀ, ਪੈਂਟ ਸ਼ਰਟ ਯੂਨੀਫਾਰਮ ਹੁੰਦੀ ਸੀਗੀ।
ਠੀਕ ਹੈ।
ਜਦੋਂ ਯੂਨੀਫਾਰਮ ਪਾ ਕੇ ਘਰੋਂ ਨਿਕਲਣਾ ਨਾ, ਤਾਂ ਲੋਕਾਂ ਨੇ ਕਹਿਣਾ ਲੈ ਇਹਨੂੰ ਬਹੁਤ ਮਤਲਬ ਫੈਸ਼ਨ ਆਉਂਦਾ ਇੱਦਾਂ ਉੱਦਾਂ। ਉਹੀ ਚੀਜ਼ ਇੱਕ ਮੈਰਿਡ ਲੜਕੀ ਆਪਣੇ ਸਹੁਰਿਆਂ ਦੇ ਘਰੋਂ ਪਾ ਕੇ ਨਿਕਲ ਰਹੀ ਹੈ ਤਾਂ ਕੋਈ ਪ੍ਰੋਬਲਮ ਨਹੀਂ ਹੈ।
ਹੂੰ
ਅਗਰ ਉਹ ਕੁੜੀ ਦਾ ਡਿਵੋਰਸ ਹੋ ਗਿਆ, ਉਹ ਆਪਣੇ ਪੇਰੈਂਟਸ ਦੇ ਘਰੋਂ ਆਪਣੇ ਆਪਣੇ ਬੱਚੇ ਨੂੰ ਪਾਲਣ ਲਈ ਨਿਕਲ ਰਹੀ ਹੈ, ਤਾਂ ਉਹਨੂੰ ਬਹੁਤ ਗੱਲਾਂ ਸੁਣਨੀਆਂ ਪੈਂਦੀਆਂ ਸੀਗੀਆਂ ਅਤੇ ਉਹ ਚੀਜ਼ਾਂ ਬਹੁਤ ਫੇਸ ਕੀਤੀਆਂ।
ਹੂੰ
ਪਰ ਇਹ ਸੀਗਾ ਕਿ ਨਹੀਂ ਯਾਰ, ਮੈਰਿਜ ਨਹੀਂ ਕਰਨੀ ਹੈਗੀ ਗੀ, ਵੀ ਮੈਰਿਜ ਬਹੁਤ ਗੰਦੀ ਚੀਜ਼ ਹੈ। ਨਹੀਂ, ਇੱਕ ਵਾਰੀ ਅਗਰ ਨਹੀਂ ਨਿਭੀ ਤਾਂ ਕੀ ਕੀ ਗਰੰਟੀ ਹੈ ਕਿ ਅੱਗੇ ਵਾਲਾ ਵੀ ਆਪਾਂ ਨੂੰ ਵਧੀਆ ਮਿਲੂਗਾ।
ਹੂੰ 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 ਹੂੰ
ਅਤੇ ਜਦੋਂ ਫਿਰ ਮੈਨੂੰ ਉਸ ਤੋਂ ਬਾਅਦ ਮੈਂ ਆਪਣਾ ਆਫਿਸ ਕੀਤਾ, ਕਿਉਂਕਿ ਮੈਨੂੰ ਹੁੰਦਾ ਸੀ ਯਾਰ ਕਿੰਨਾ ਕੁ ਟਾਈਮ ਮੈਂ ਲੋਕਾਂ ਦੀਆਂ ਗੱਲਾਂ ਸੁਣੀ ਚੱਲੂੰਗੀ। ਜਦੋਂ ਮੈਂ ਆਪਣਾ ਬਿਜ਼ਨਸ ਸਟਾਰਟ ਕੀਤਾ, ਉਦੋਂ ਵੀ ਮੈਨੂੰ ਸਭ ਨੇ ਮਨ੍ਹਾ ਕੀਤਾ ਕਿ ਨਹੀਂ ਨਹੀਂ, ਇਕੱਲੀਆਂ ਕੁੜੀਆਂ ਕਿੱਥੇ ਬਿਜ਼ਨਸ ਕਰਦੀਆਂ, ਤੂੰ ਰਹਿਣ ਦੇ, ਤੇਰੇ ਵੱਸ ਦਾ ਨਹੀਂ ਹੈਗਾ, ਤੂੰ ਪੈਸੇ ਜਿਹੜੇ ਹੈਗੇ ਨਾ ਚਾਰ ਉਹ ਵੀ ਖਰਾਬ ਕਰ ਲੈਣੇ ਆ, ਨਹੀਂ ਹੋਣਾ, ਰਹਿਣ ਦੇ, ਰਹਿਣ ਦੇ।
ਹੂੰ ਹੂੰ
ਪਰ ਜਿੱਦਾਂ ਜਿੱਦਾਂ ਗਰੋ ਕਰੀ ਗਈ, ਉੱਦਾਂ ਉੱਦਾਂ ਲੋਕਾਂ ਨੇ ਐਪਰੀਸ਼ੀਏਟ ਕਰਨਾ ਸ਼ੁਰੂ ਕਰਤਾ। ਜਿਹੜੇ ਐਂਟੀ ਹੁੰਦੇ ਸੀਗੇ, ਗੱਲਾਂ ਕਰਦੇ ਸੀ, ਉਹੀ ਐਪਰੀਸ਼ੀਏਟ ਕਰਦੇ ਸੀਗੇ। ਮੈਨੂੰ ਯਾਦ ਆ ਮੇਰੇ ਜਦੋਂ ਜਿੰਨਾ ਟਾਈਮ ਮੈਂ ਆਪਣੇ ਜੋਬ ਕਰਦੀ ਰਹੀ ਹਾਂ ਨਾ, ਆਪਣੇ ਉੱਥੋਂ ਡਿਵੋਰਸ ਤੋਂ ਬਾਅਦ ਮੈਨੂੰ ਕਿਸੇ ਨੇ ਨਹੀਂ ਪੁੱਛਿਆ ਸੀਗਾ, ਕੋਈ ਰਿਲੇਟਿਵ ਨਹੀਂ, ਕੋਈ ਕੋਈ ਕਿਸੇ ਨੇ ਨਹੀਂ ਪੁੱਛਿਆ ਸੀਗਾ ਕਿ ਤੂੰ ਕਿੱਦਾਂ ਰਹਿ ਰਹੀ ਹੈ, ਕਿੱਦਾਂ ਤੁਸੀਂ ਖਾ ਪੀ ਰਹੇ ਹੋ। ਨਹੀਂ, ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਨਾ ਫਸਟ ਟਰਿਪ 'ਤੇ ਗਈ ਸੀਗੀ ਦੁਬਈ।
ਹੂੰ
ਜਦੋਂ ਮੈਂ ਏਅਰਪੋਰਟ 'ਤੇ ਖੜ੍ਹ ਕੇ ਫੋਟੋ ਅਪਲੋਡ ਕੀਤੀ ਨਾ, ਮੈਂ ਕਹਿੰਦੀ ਮੈਨੂੰ ਕਿਹਦਾ ਫੋਨ ਨਹੀਂ ਆਇਆ, ਕਿਹਦਾ ਮੈਸੇਜ ਨਹੀਂ ਆਇਆ, ਪ੍ਰਾਊਡ ਆਫ you, ਯੇ ਫਲਾਨਾ ਯੇ ਵੋ।
ਹੂੰ ਅੱਛਾ ਅੱਛਾ ਅੱਛਾ।
ਮੈਨੂੰ ਲੱਗਿਆ ਕਿ ਯਾਰ ਮਤਲਬ ਹੀ ਹੈ, ਸਭ ਮਤਲਬ ਦੇ ਆ। ਜੇ ਤੁਹਾਡੇ ਕੋਲ ਪੈਸਾ ਹੈ ਤਾਂ ਸਭ ਤੁਹਾਡੇ ਨਾਲ ਵਰਤਣਗੇ, ਅਗਰ ਨਹੀਂ ਹੈ ਤਾਂ ਨਹੀਂ।
ਹੂੰ ਤੁਸੀਂ ਜਿੱਦਾਂ ਕਿਹਾ ਕਿਸੇ ਨੇ ਨਹੀਂ ਪੁੱਛਿਆ ਕਦੇ ਵੀ ਹਨਾ, ਪਰ ਉਹ ਤਾਂ ਨਾ ਪੁੱਛ ਉਹ ਤਾਂ ਇੱਦਾਂ ਦੇ ਹੋ ਸਕਦੇ ਸੀਗੇ ਜੇ ਤੁਹਾਡੀ ਕਿਤੇ ਗਲਤੀ ਸੀ ਪਹਿਲੇ ਰਿਲੇਸ਼ਨ 'ਚ ਹਨਾ, ਜਦ ਕਿ ਤੁਹਾਡੇ ਨਾਲ ਗਲਤ ਹੋਇਆ ਸੀਗਾ, ਉਹ ਫਿਰ ਵੀ ਨਹੀਂ ਤੁਹਾਨੂੰ ਪੁੱਛ ਰਹੇ ਸੀਗੇ।
ਨਹੀਂ, ਉਹ ਹਰ ਕਿਸੇ ਨੂੰ ਇਹ ਹੁੰਦਾ ਨਾ ਕਿ ਇਹਨਾਂ ਕੋਲ ਪੈਸੇ ਨਹੀਂ ਹੈਗੇ ਗੇ, ਇਹਨਾਂ ਦੇ ਕੇਸਿਸ 'ਤੇ ਵੀ ਪੈਸੇ ਲੱਗ ਰਹੇ ਆ ਜਾਂ ਇੱਦਾਂ ਕਿ ਕਿਤੇ ਸਾਡੇ ਕੋਲੋਂ ਮੰਗ ਹੀ ਨਾ ਲੈਣ ਪੈਸੇ।
ਹਾਂ ਹਾਂ, ਅਸੀਂ ਜਾਵਾਂਗੇ ਸਾਡੇ ਤੋਂ ਪੈਸੇ।
ਪਰ ਜਦੋਂ ਦੇਖਿਆ ਕਿ ਨਹੀਂ, ਕੁੜੀ ਗਰੋ ਕਰ ਰਹੀ ਹੈ, ਉਸ ਟਾਈਮ ਮੈਂ ਸਾਰਿਆਂ ਦੇ ਲਈ, ਹੁਣ ਲੋਕ ਕਹਿੰਦੇ ਜੀ ਤੂੰ ਮਿਸਾਲ ਹੈ ਸਾਡੇ ਲਈ, ਮੇਰੇ ਹੁਣ ਰਿਲੇਟਿਵ ਵੀ ਕਹਿੰਦੇ ਨੇ, ਬਹੁਤ ਸਾਰੇ ਲੋਕ ਕਹਿੰਦੇ ਆ ਕਿ ਤੁਹਾਡੇ ਤੋਂ ਅਸੀਂ ਸਿੱਖਦੇ ਹਾਂ। ਮੈਂ ਨਾ ਇੱਕ ਨੈਟਵਰਕ ਕੰਪਨੀ ਦੇ ਵਿੱਚ ਵੀ ਕੰਮ ਕਰਦੀ ਹਾਂ, ਪਾਰਟ ਟਾਈਮ ਨਾਲ ਨਾਲ ਮੈਂ ਕਰਦੀ ਹਾਂ। ਉਹ ਮੈਂ ਤਾਂ ਨਹੀਂ ਛੱਡਿਆ ਕਿਉਂਕਿ ਮੈਨੂੰ ਜ਼ਿੰਦਗੀ ਜੀਣਾ ਉਸ ਕੰਪਨੀ ਨੇ ਸਿਖਾਇਆ। ਮੋਟੀਵੇਸ਼ਨਲ ਕਲਾਸਿਸ ਜਦੋਂ ਲਗਾਈਆਂ, ਉੱਥੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਉੱਥੇ ਹੀ ਇੱਕ ਸੈਸ਼ਨ ਸੀਗਾ ਅਤੇ ਮੇਰੀ ਕਜ਼ਨ ਮੇਰੇ ਨਾਲ ਗਈ ਸੀਗੀ, ਡਲਹੌਜ਼ੀ ਦਾ ਟਰਿਪ ਸੀਗਾ ਕੰਪਨੀ ਦਾ। ਉੱਥੇ ਉਹਨਾਂ ਨੇ ਸਾਰਿਆਂ ਨੂੰ ਪੁੱਛਿਆ ਕਿ ਤੁਹਾਡਾ ਆਈਡਲ ਕੌਣ ਆ, ਤੁਸੀਂ ਕਿਹਨੂੰ ਦੇਖ ਕੇ ਸਿੱਖਦੇ ਹੋ ਔਰ ਕਿਹਦੇ ਵਰਗਾ ਬਣਨਾ ਚਾਹੁੰਦੇ ਹੋ। ਔਰ ਉੱਥੇ ਕਿਸੇ ਨੇ ਆਪਣੇ ਕਪਿਲ ਸ਼ਰਮਾ, ਕਿਸੇ ਨੇ ਕਹਿ ਲਓ ਨਰਿੰਦਰ ਮੋਦੀ, ਕਿਸੇ ਦਾ ਨਾਮ ਲਿੱਤਾ। ਮੇਰੀ ਕਜ਼ਨ ਨੇ ਮੇਰਾ ਨਾਮ ਲਿੱਤਾ। ਮੈਂ ਖੁਦ ਹੈਰਾਨ ਸੀਗੀ, ਕਹਿੰਦੀ ਕਹਿੰਦੀ ਸਰ ਮੈਂ ਇਹਦਾ ਸਟਰਗਲ ਦੇਖਿਆ ਅਤੇ ਮੈਂ ਇਹਦੇ ਵਰਗਾ ਬਣਨਾ ਚਾਹੁੰਦੀ ਹਾਂ। ਮੈਨੂੰ ਬੜਾ ਪ੍ਰਾਊਡ ਫੀਲ ਹੋਇਆ ਕਿ ਚਲੋ ਮੈਨੂੰ ਹੁਣ ਹੀ ਸਹੀ ਐਪਰੀਸ਼ੀਏਸ਼ਨ ਤਾਂ ਮਿਲਣ ਲੱਗੀ ਹੈ ਨਾ। ਅਤੇ ਬਸ ਇੱਦਾਂ ਹੀ ਲਾਈਫ ਨਿਕਲੀ। ਉਸ ਤੋਂ ਬਾਅਦ ਮੈਨੂੰ ਇਹ ਮਿਲੇ, ਫਿਰ ਮੈਨੂੰ ਉਸ ਤੋਂ ਬਾਅਦ ਲੱਗਿਆ ਕਿ ਨਹੀਂ, ਮੈਰਿਜ ਕਰਵਾਉਣੀ ਚਾਹੀਦੀ ਹੈ। ਹਰ ਇੱਕ ਬੰਦਾ ਇੱਕੋ ਜਿਹਾ ਵੀ ਨਹੀਂ ਹੁੰਦਾ, ਇੱਕੋ ਜਿਹਾ ਨਹੀਂ ਹੁੰਦਾ। ਔਰ ਸਭ ਤੋਂ ਵੱਡੀ ਗੱਲ ਹੁੰਦੀ ਹੈ ਜਦੋਂ ਤੁਹਾਡੇ ਕੋਈ ਬੱਚੇ ਨੂੰ ਐਕਸੈਪਟ ਕਰਨ ਲਈ ਮੰਨ ਜਾਏ ਨਾ। ਔਰ ਇੱਕ ਹੁੰਦਾ ਕਿ ਇੱਕ ਬੰਦਾ ਮੂੰਹੋਂ ਹੀ ਕਹਿ ਰਿਹਾ ਕਿ ਮੈਂ ਤੁਹਾਡਾ ਬੱਚਾ ਐਕਸੈਪਟ ਕਰੂੰਗਾ, ਇੱਕ ਹੁੰਦਾ ਕਰ ਰਿਹਾ ਵਾ। ਮੇਰੇ ਬੱਚੇ ਦੇ ਨਾ ਓਪਰੇਟ ਹੋਇਆ ਸੀਗਾ ਨੀ ਦਾ, ਉਹ ਇੰਨਾ ਵੱਡਾ ਸੀਗਾ ਕਿ ਮੇਰੇ ਲਈ ਪੋਸੀਬਲ ਨਹੀਂ ਸੀ ਮੈਂ ਉਹਨੂੰ ਚੱਕ ਚੱਕ ਕੇ ਫਿਰਾਂ। ਉਹ ਇਹੀ ਸੀਗੇ ਜਿਹੜੇ ਉਹਨੂੰ ਚੱਕ ਚੱਕ ਕੇ ਹੋਸਪਿਟਲਸ ਦੇ ਵਿੱਚ ਡਾਕਟਰਸ ਦੇ ਕੋਲ ਭੱਜ ਰਹੇ ਸੀਗੇ। ਕੋਈ ਨਹੀਂ ਕਰਦਾ ਕਿਸੇ ਦੇ ਲਈ।
ਕਿਆ ਬਾਤ ਹੈ ਭਾਜੀ, ਤਾਰੀਫ ਹੈ ਤੁਹਾਡੀ ਇਸ ਗੱਲ 'ਤੇ। ਕੀ ਚੀਜ਼ ਸੀਗੀ ਉਹ? ਇੱਦਾਂ ਤਾਂ ਨਹੀਂ ਸੀਗਾ ਇਕੱਲਾ ਕਿ ਇਹਨਾਂ ਨੂੰ ਪਾਉਣਾ, ਹੋਰ ਹੀ ਕੋਈ ਰੀਜ਼ਨ ਹੋ ਸਕਦਾ, ਇਨਸਾਨੀਅਤ ਜਿਹਨੂੰ ਕਹਿੰਦੇ ਆਪਾਂ।
ਨਹੀਂ, ਉਹ ਇਨਸਾਨੀਅਤ ਦੀ ਬਹੁਤ ਵੱਡੀ ਚੀਜ਼ ਹੁੰਦੀ ਹੈ। ਦੇਖੋ, ਅੱਜ ਅਗਰ ਅਸੀਂ ਕਿਸੇ ਲਈ ਕਰਾਂਗੇ ਨਾ ਤਾਂ ਇੱਕ ਕਰਮ ਬਣਦਾ ਕਹਿੰਦੇ ਹੈ ਨਾ। ਮੇਰੀ ਮੰਮਾ ਮੈਨੂੰ ਅਕਸਰ ਹੀ ਕਹਿੰਦੇ, ਤੂੰ ਆਪਦਾ ਕਰਮ ਬਣਾ ਲੈਂਦਾ ਹੈ ਨਾ, ਅਤੇ ਉਹ ਚੀਜ਼ ਕਰਮ ਬਣਦਾ ਹੈ ਨਾ, ਚਾਹੇ ਤੁਸੀਂ ਚੰਗਾ ਬਣਾ ਲਓ, ਚਾਹੇ ਮਾੜਾ ਬਣਾ ਲਓ।
ਹੂੰ ਹੂੰ
ਚਲੋ ਹੈਲਪ ਹਰ ਇੱਕ ਬੰਦੇ ਦੀ ਕਰਨੀ ਚਾਹੀਦੀ ਹੈ ਨਾ, ਕਿਉਂਕਿ ਮੇਰਾ ਨੇਚਰ ਤਾਂ ਇੱਦਾਂ, ਜੇ ਮੈਨੂੰ ਕੋਈ ਰਾਹ ਜਾਂਦਾ ਬੰਦਾ ਵੀ ਕਹਿ ਦਿੰਦਾ ਨਾ ਯਾਰ ਮੈਨੂੰ ਆਹ ਚੀਜ਼ ਨਹੀਂ, ਇੱਦਾਂ ਮੇਰੀ ਮਦਦ ਕਰ ਦਿਉ, ਮੈਂ ਉਹਦੀ ਵੀ ਮਦਦ ਕਰ ਦਿੰਦਾ ਜੀ।
ਹੂੰ ਹੂੰ
ਸੋ ਇਹ ਤਾਂ ਫਿਰ ਆਪਣਾ ਸੀਗਾ ਜਿਹੜਾ ਇਨ ਫਿਊਚਰ ਅਸੀਂ ਇੱਕ ਲਾਈਫ 'ਚ ਇਕੱਠੇ ਹੋਣਾ ਸੀਗਾ, ਇਕੱਠੇ ਇੱਕ ਫੈਮਿਲੀ ਬਣਨ ਜਾ ਰਹੇ ਸੀਗੇ ਹੈ ਨਾ।
ਹੂੰ ਹੂੰ।
ਉਹ ਚੀਜ਼ ਮੇਰੇ ਲਈ ਇੱਕ ਵੱਡੀ ਸੀਗੀ। ਮੈਨੂੰ ਉਦੋਂ ਵੀ ਫੀਲ ਨਹੀਂ ਹੋਇਆ, ਮੈਨੂੰ ਤਾਂ ਇਹੀ ਸੀ ਯਾਰ ਆਪਦਾ ਹੀ ਜਵਾਕ ਆ, ਕੁਛ ਨਹੀਂ ਹੁੰਦਾ, ਚੱਕ ਲਓ ਹਾਂ।
ਇਹ ਸੋਚ ਤੁਹਾਡੇ ਘਰ ਤੋਂ ਹੀ ਆਈ ਹੈ, ਮਤਲਬ ਤੁਹਾਡੇ ਸੰਸਕਾਰ, ਤੁਹਾਡੇ ਪੇਰੈਂਟਸ ਨੇ ਤੁਹਾਨੂੰ ਕੀ ਸਿਖਾਇਆ? ਮਤਲਬ ਕਿ ਇੱਕ ਜਿੱਦਾਂ ਹੁਣ ਆਪਾਂ ਸਮਾਜ 'ਚ ਸੁਣਦੇ ਹਾਂ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਯਾਰ ਤਲਾਕਸ਼ੁਦਾ ਵਾ, ਯਾਰ ਤਲਾਕ ਹੋਇਆ ਹੋਇਆ, ਪਰ ਤੁਹਾਡੇ ਮਨ 'ਚ ਉਹ ਚੀਜ਼ਾਂ ਨਹੀਂ ਆਈਆਂ?
ਨਹੀਂ, ਮੇਰੇ ਮਨ 'ਚ ਨਾ ਮੇਰੇ ਮਨ 'ਚ ਆਈ ਹੈ, ਨਾ ਮੇਰੇ ਪੇਰੈਂਟਸ ਦੇ ਮਨ ਵਿੱਚ ਆਈ ਹੈ। ਹਾਂ, ਜਿੱਦਾਂ ਇਹਨਾਂ ਨੇ ਦੱਸਿਆ ਵੀ ਇੱਕ ਚੀਜ਼ ਹੁੰਦੀ ਹੈ, ਜਦੋਂ ਇੱਕ ਬੰਦੇ ਨੂੰ ਝਟਕਾ ਲੱਗਦਾ ਨਾ, ਫਿਰ ਬੰਦਾ ਕਹਿੰਦਾ ਯਾਰ ਦਫਾ ਕਰ, ਵਿਆਹ ਤਾਂ ਸਿਆਪੇ ਹੀ ਹੁੰਦੇ, ਮੈਂ ਨਹੀਂ ਕਰਾਉਣਾ।
ਹੂੰ ਹੂੰ।
ਪਰ ਉਹ ਜਸਟ ਇੱਕ ਕੀ ਚੀਜ਼ ਨੇ ਕਿ ਨਾ ਸਮਾਂ ਹੁੰਦਾ ਜੀ।
ਤੁਹਾਡੇ ਮਨ 'ਚ ਵੀ ਆਇਆ ਸੀ?
ਹਾਂ, ਮੇਰੇ ਮਨ 'ਚ ਆਇਆ ਸੀ। ਮੈਂ ਤਾਂ ਜੇ ਮੇਰੇ ਘਰ ਦੇ ਕਹਿੰਦੇ ਸੀ ਨਾ ਵੀ ਹਾਂ ਵੀ ਆਪਾਂ ਵਿਆਹ ਕਰਾ ਕਰ ਦਈਏ ਤੇਰਾ, ਫਲਾਨਾ ਬੰਦਾ ਉਹ ਕੁੜੀ ਬਾਰੇ ਗੱਲ ਕਰਦਾ ਕਿਵੇਂ ਆ, ਮੈਂ ਘਰੇ ਲੜ ਪੈਂਦਾ ਸੀਗਾ।
ਹੂੰ
ਕਿਉਂਕਿ ਪਹਿਲਾਂ ਮੈਂ ਬੜਾ ਪੋਲਾਈਟ ਨੇਚਰ ਹੁੰਦਾ ਸੀਗਾ। ਹੁਣ ਨਾ ਜਦੋਂ ਇੱਕ ਇਨਸਾਨ ਨੂੰ ਜ਼ਿੰਦਗੀ 'ਚ ਇੱਦਾਂ ਦਾ ਝਟਕਾ ਲੱਗਦਾ, ਉਹ ਜਾਂ ਤਾਂ ਭੈਣੇ ਜਮਾਂ ਚੁੱਪ ਹੋ ਜਾਊਗਾ ਜਾਂ ਫਿਰ ਜਮਾਂ ਖਿਝਿਆ ਹੋਇਆ ਬਣ ਜਾਊਗਾ।
ਹੂੰ
ਮੈਂ ਫਿਰ ਉਹ ਖਿਝਣ ਵਾਲੀ ਕੈਟਾਗਰੀ 'ਚ ਆ ਗਿਆ। ਮੈਨੂੰ ਨਿੱਕੀ ਨਿੱਕੀ ਗੱਲ ਕਈ ਵਾਰੀ ਮੇਰੀ ਇਹਨਾਂ ਨਾਲ ਵੀ ਹੋ ਜਾਂਦੀ ਸੀ, ਕੋਈ ਗੱਲ ਨਹੀਂ ਹੁੰਦੀ, ਬਾਤ ਨਹੀਂ ਹੁੰਦੀ, ਸੂਈ ਐਵੇਂ ਨੱਬੇ 'ਤੇ ਟੱਪ ਜਾਂਦੀ ਆ। ਅਤੇ ਫਿਰ ਬਾਅਦ ਵਿੱਚ ਜਦੋਂ ਘੰਟੇ ਦੋ ਘੰਟਿਆਂ ਬਾਅਦ ਠੰਡਾ ਹੁੰਦਾ, ਯਾਰ ਵੀ ਕੋਈ ਗੱਲ ਤਾਂ ਹੈ ਨਹੀਂ ਸੀ, ਵੀ ਕਿਹੜੀ ਗੱਲੋਂ ਲੜ ਪਏ, ਹੈ ਨਾ।
ਅੱਛਾ।
ਉਹ ਚੀਜ਼ਾਂ ਇੱਕ ਪੀਸ ਆਫ ਮਾਈਂਡ ਜਿਹੜਾ ਨਾ ਡਿਸਟਰਬ ਕਰੀ ਰੱਖਦੀਆਂ। ਉਹ ਨੋ ਡਾਊਟ ਵੀ ਆਪਾਂ ਚਿਹਰੇ ਤੋਂ ਹੱਸਦੇ ਹਾਂ, ਹੱਸਦੇ ਹੀ ਰਹਿੰਦੇ ਹਾਂ ਆਪਾਂ, ਪਰ ਉਹ ਜਿਹੜੀਆਂ ਇੱਕ ਅੰਦਰ ਜਿਹੜੀ ਇੱਕ ਬਰੋਕੇਜ ਜਾਂ ਹੋਈ ਹੁੰਦੀ ਆ, ਉਹ ਜ਼ਿੰਦਗੀ ਭਰ ਭਰਦੀ ਨਹੀਂ ਹੈਗੀ ਉਹ ਚੀਜ਼, ਹੈ ਨਾ। ਚਾਹੇ ਲੱਖ ਆਪਾਂ ਜਿੰਨਾ ਮਰਜ਼ੀ ਕਹਿ ਲਈਏ, ਉਹ ਨਾ ਕਿਤੇ ਨਾ ਕਿਤੇ ਜਾ ਕੇ ਉਹ ਕਲਿੱਕ ਕਰਦੀ ਹੈ ਉਹ ਚੀਜ਼ ਨੂੰ, ਉਹ ਫਿਰ ਬੰਦਾ ਖਿਝ ਪੈਂਦਾ ਵੀ ਨੇਚਰ ਬੰਦੇ ਦਾ ਉੱਦਾਂ ਦਾ ਚੇਂਜ ਹੋ ਜਾਂਦਾ, ਹੈ ਨਾ। ਪਰ ਇਹਨਾਂ ਦੇ ਆਉਣ ਨਾਲ ਮੇਰਾ ਬਹੁਤ ਫਰਕ ਪੈ ਗਿਆ ਜੀ, ਬਹੁਤ।
ਤੁਹਾਨੂੰ ਕਹਿੰਦੇ ਨੇ ਬੜੀ ਸੋਹਣੀ ਵਹੁਟੀ ਲੈ ਕੇ ਆਇਆ।
ਹਾਂ, ਬਹੁਤ ਕਹਿੰਦੇ ਮੇਰੀ ਚਾਚੀ ਨੇ ਨਾ, ਜਦੋਂ ਉਹ ਸਾਰੇ ਫੈਮਿਲੀ ਮੇਰੀ ਕੈਨੇਡਾ ਹੀ ਆ, ਅਤੇ ਜਦੋਂ ਫੋਟੋ ਦੇਖੀ, ਤੇਰੀ ਵਹੁਟੀ ਬਹੁਤ ਸੋਹਣੀ ਆ ਤੇਰੀ, ਮੈਂ ਮੈਨੂੰ ਵੀ ਕਹੋ ਮੈਂ ਸੋਹਣਾ, ਵਹੁਟੀ ਸੋਹਣੀ, ਵਹੁਟੀ ਸੋਹਣੀ ਆ, ਅਤੇ ਸਾਰੇ ਉਹੀ। ਅਤੇ ਮੇਰਾ ਕਜ਼ਨ ਆ, ਉਹ ਮਰਚੈਂਟ ਨੇਵੀ 'ਚ ਆ, ਕਮਲ ਆ ਨਾਂ ਉਹਦਾ, ਦੋਸਾਂਝਾਂ ਤੋਂ ਆ। ਅਤੇ ਜਦੋਂ ਉਹਦੇ ਨਾਲ ਗੱਲ ਕੀਤੀ, ਕਹਿੰਦਾ ਤੁਹਾਡੀ ਭੈਣ ਨੂੰ ਕਹਿੰਦਾ ਗੋਰੀ ਓਏ, ਕਹਿੰਦਾ ਕਹਿੰਦਾ ਤੁਸੀਂ ਰਸ਼ੀਆ ਤੋਂ ਆਏ ਆ ਜੀ ਅਤੇ ਤੁਸੀਂ ਬਾਹਰੋਂ ਆ। ਅਤੇ ਉਹ ਇੱਦਾਂ ਦੀਆਂ ਮਤਲਬ ਕਿ ਇਹ ਚੀਜ਼ਾਂ ਹੈ ਨਾ, ਨੋਕ ਝੋਕ ਚੱਲਦੀ ਰਹਿੰਦੀ, ਹਾਸਾ ਖੇਡਾ ਚੱਲਦਾ ਰਹਿੰਦਾ, ਉਹ ਚੀਜ਼ ਆ। ਦੇਖੋ, ਜੇ ਤੁਸੀਂ ਹੱਸ ਕੇ ਲਾਈਫ ਕੱਟ ਲਓਗੇ, ਤੁਹਾਡੀ ਬਹੁਤ ਸੋਹਣੀ ਲਾਈਫ ਭੈਣੇ ਕੱਟੀ ਜਾਣੀ ਆ। ਟਿੰਡੇ ਵਰਗੀ ਸ਼ਕਲ ਬਣਾ ਕੇ ਕੱਖ ਨਹੀਂ ਹੋਣਾ। ਤੁਸੀਂ ਸੁਬਾਹ ਸ਼ਾਮ ਮਰ ਗਿਆ, ਲੁੱਟਿਆ ਗਿਆ, ਪਿੱਟਿਆ ਗਿਆ, ਨਹੀਂ ਕੱਖ ਨਹੀਂ ਨਿਭਣਾ ਜੀ। ਦੇਖੋ, ਜਿਹੜਾ ਬੰਦਾ ਖੁਸ਼, ਸਕਸੈਸ ਹੋਣ ਦਾ ਮੰਤਰ ਦੱਸਣ ਲੱਗਿਆ, ਜੇ ਤੁਸੀਂ ਹਰ ਸਿਚੁਏਸ਼ਨ ਨੂੰ ਖੁਸ਼ੀਨਾਮੇ ਅਸੈਪਟ ਕਰ ਲਿਆ ਨਾ, ਤੁਸੀਂ ਉਹਨੂੰ ਕਹਿ ਤਾ ਵੀ ਐਮ ਪੋਜ਼ੀਟਿਵ, ਜਦੋਂ ਤੁਹਾਨੂੰ ਕੀ ਪੁੱਛੇ ਕੀ ਹਾਲ ਹੈ, ਲੋਕ ਕਹਿਣਗੇ ਜੀ ਬਹੁਤ ਵਧੀਆ, ਦੋ ਕੁ ਮਿੰਟ ਬਾਅਦ ਗੱਲ ਕਰਨ ਉਹ ਕਹਿਣਗੇ ਯਾਰ ਬਾਜੇ ਵੱਜੇ ਪਏ ਆ।
ਹੂੰ।
ਜਿਹੜਾ ਬੰਦਾ ਬਾਹਲਾ ਮਰੂ ਮਰੂ ਕਰਦਾ, ਬਾਹਲਾ ਮਰੂ ਮਰੂ ਕਰਦਾ, ਜਿਹੜੀਆਂ ਖੁਸ਼ੀਆਂ ਉਹਦੇ ਦਰਵਾਜ਼ੇ ਤੋਂ ਵਾਪਸ ਮੁੜ ਜਾਂਦੀਆਂ। ਅਤੇ ਪਰਮਾਤਮਾ ਨੇ ਤੁਹਾਨੂੰ ਇਹ ਨਹੀਂ ਕਹਿਣਾ ਵੀ ਤੂੰ ਆਹ ਕੀ ਕਹਿਣਾ ਪਿਆ ਕਾਕੇ, ਤੂੰ ਐਂ ਨਾ ਕਹਿ ਵੀ ਐਂ ਹੋ ਜੂ, ਉਹਨੇ ਕਹਿਣਾ ਤਥਾਸਤੂ।
ਹਾਂ।
ਉਹਨੇ ਤਾਂ ਤਥਾਸਤੂ ਕਹਿ ਦੇਣਾ। ਚੰਗਾ ਮੰਗ ਲਓ ਤਥਾਸਤੂ, ਮਾੜਾ ਮੰਗ ਲਓ ਤਥਾਸਤੂ। ਕਿਉਂ ਨਾ ਫਿਰ ਅਸੀਂ ਚੰਗਾ ਹੀ ਬਣੀਏ। ਉਹ ਤਾਂ ਗੁਰਬਾਣੀ ਵੀ ਕਹਿੰਦੀ ਹੈ ਵੀ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਮੈਂ ਆਲਵੇਜ਼ ਮੈਂ ਹਮੇਸ਼ਾ ਪੋਜ਼ੀਟਿਵ ਰਹਿੰਦਾ। ਮੈਂ ਕਦੇ ਭੈੜੀਆਂ ਤੋਂ ਭੈੜੀਆਂ ਸਿਚੁਏਸ਼ਨਾਂ ਦੇ ਵਿੱਚੋਂ ਵੀ ਭੈਣੇ ਮੈਂ ਲੰਘ ਕੇ ਆਇਆ, ਪਰ ਮੈਂ ਕਦੇ ਇਹ ਚੀਜ਼ ਨਹੀਂ ਸੀ ਸੋਚੀ ਵੀ ਹਾਂ ਮੇਰੇ ਨਾਲ ਆਹ ਹੋ ਗਿਆ। ਮੈਂ ਕਿਹਾ ਹਾਂ ਠੀਕ ਹੈ, ਹੋ ਗਿਆ, it is a task of Bigg Boss, ਵੀ ਇਹਨੂੰ ਸੋਹਣਾ ਪਰਫੋਰਮ ਕਰੋ, ਇਹਨੂੰ ਹੁਣ ਨਜਿੱਠਣਾ ਕਿਵੇਂ ਆ ਉਹਦੇ 'ਤੇ ਫੋਕਸ ਕਰੋ, ਚੰਗੇ ਬੰਦਿਆਂ ਦੀ ਸੰਗਤ ਕਰ ਲਓ, ਤਕਲੀਫ ਖਤਮ ਨਹੀਂ ਹੁੰਦੀ, ਉਹਨੂੰ ਸਮੇਟਣ ਦਾ ਜਾਂ ਉਹਦੇ ਨਾਲ ਨਜਿੱਠਣ ਦਾ ਤਰੀਕਾ ਪਤਾ ਲੱਗ ਜਾਂਦਾ।
ਹੂੰ। ਹੂੰ। ਹੂੰ।
ਆਹ ਚੀਜ਼ਾਂ ਨੇ।
ਬਿਲਕੁਲ।
ਤੁਹਾਡੀ ਲਾਈਫ ਹੁਣ ਕਿਵੇਂ ਹੋ ਚੁੱਕੀ ਹੈ ਵਿਆਹ ਤੋਂ ਬਾਅਦ? ਜਿਵੇਂ ਤੁਹਾਡੇ ਮਨ 'ਚ ਡਰ ਸੀ ਵਿਆਹ ਨਹੀਂ ਕਰਾਉਣਾ ਚਾਹੀਦਾ, ਇਹ ਹੁੰਦਾ ਉਹ ਹੁੰਦਾ, ਹੁਣ ਕਿਵੇਂ ਦੀ ਲਾਈਫ ਹੈ?
ਹੁਣ ਤਾਂ ਬਹੁਤ ਵਧੀਆ, ਹੁਣ ਤਾਂ ਲੱਗ ਰਿਹਾ ਕਿ ਡਿਸੀਜ਼ਨ ਬਹੁਤ ਸਹੀ ਲਿੱਤਾ ਮੈਂ, ਮੈਨੂੰ ਕੋਈ ਪਛਤਾਵਾ ਨਹੀਂ ਹੈਗਾ, ਮੈਂ ਬਹੁਤ ਖੁਸ਼ ਹਾਂ। ਅਸੀਂ ਅਸੀਂ ਨਾ ਬੱਚਿਆਂ ਵਾਂਗੂ ਰਹਿੰਦੇ ਹਾਂ, ਸਾਡੇ ਵਿੱਚ ਕੋਈ ਸੀਰੀਅਸਨੈਸ ਹੈ ਹੀ ਨਹੀਂ ਗੀ। ਅਸੀਂ ਕੋਈ ਡਿਸੀਜ਼ਨ ਲੈਣਾ ਹੱਸਦੇ ਹੱਸਦੇ ਲੈ ਲੈਂਦੇ ਹਾਂ। ਮਤਲਬ ਜਿੱਦਾਂ ਲੋਕ ਹੁੰਦੇ ਨਾ ਬੈਠ ਕੇ ਫੈਮਿਲੀ ਡਿਸਕਸ਼ਨ ਕਰਦੀ ਆ ਪਹਿਲਾਂ, ਆਹ ਚੀਜ਼ 'ਤੇ ਇੱਦਾਂ ਕਰੀਏ ਨਹੀਂ ਕਰੀਏ, ਨਹੀਂ ਅਸੀਂ ਤਾਂ ਬਹੁਤ ਮਤਲਬ ਹੱਸਦੇ ਹੱਸਦੇ, ਟੈਨਸ਼ਨ ਵਗੈਰਾ ਨਹੀਂ ਲੈਂਦੇ ਅਸੀਂ ਕੋਈ ਵੀ।
ਮਤਲਬ ਟੈਨਸ਼ਨ।
ਬੱਚਿਆਂ ਦੀ ਤਰ੍ਹਾਂ ਅਸੀਂ ਅਸੀਂ ਲੜਦੇ ਹਾਂ ਬੱਚਿਆਂ ਵਾਂਗੂ, ਵੀ ਸਾਨੂੰ ਫੀਲ ਹੀ ਨਹੀਂ ਹੁੰਦਾ ਗਾ ਕਿ ਅਸੀਂ ਮੈਰਿਜ ਹੋ ਗਈ ਜਾਂ ਹਸਬੈਂਡ ਵਾਈਫ ਵਾਲੀ। ਅਸੀਂ ਤਾਂ ਬਹੁਤ ਵਧੀਆ ਰਹਿੰਦੇ ਹਾਂ। ਮੈਨੂੰ ਲੱਗਦਾ ਕਿ ਮੈਂ ਡਿਸੀਜ਼ਨ ਸਹੀ ਲਿੱਤਾ। ਮੈਨੂੰ ਜੋ ਮੇਰੇ ਸਟਰੈਸ ਹੁੰਦਾ ਸੀ ਮਾਇੰਡ 'ਤੇ, ਮੇਰੇ ਬਿਲਕੁਲ ਵੀ ਨਹੀਂ ਹੈਗਾ ਹੁਣ। ਬਸ ਕਹਿੰਦੇ ਆ ਨਾ, ਮੈਂ ਤੁਹਾਨੂੰ ਅੱਗੇ ਵੀ ਆਪਾਂ ਇੱਕ ਇੰਟਰਵਿਊ ਕੀਤੀ ਸੀਗੀ, ਉਹਦੇ 'ਚ ਵੀ ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਹੁਣ ਸੈਟਿਸਫਾਈਡ ਹਾਂ, ਮੈਨੂੰ ਰੱਬ ਤੋਂ ਕੁਛ ਨਹੀਂ ਚਾਹੀਦਾ। ਨਹੀਂ ਤਾਂ ਮੈਂ ਦੇ ਪਹਿਲਾਂ ਹੁੰਦਾ ਸੀਗਾ ਕਿ ਇੱਕ ਚੀਜ਼ ਮਿਲ ਗਈ, ਮਾਇੰਡ ਦੇ ਵਿੱਚ ਆਉਂਦਾ ਸੀ ਕਿ ਯਾਰ ਆਹ ਵੀ ਮਿਲ ਜੇ, ਉਹ ਵੀ ਮਿਲ ਜੇ। ਮੈਨੂੰ ਕੁਛ ਨਹੀਂ ਚਾਹੀਦਾ ਹੁਣ, ਮੈਂ ਸੈਟਿਸਫਾਈਡ ਹਾਂ ਆਪਣੀ ਲਾਈਫ ਤੋਂ।
ਹੂੰ। ਕਿਆ ਬਾਤ ਹੈ।
ਜਿਨ੍ਹਾਂ ਨੇ ਸਾਡੇ ਨਾਲ ਠੱਗੀਆਂ ਕੀਤੀਆਂ, ਉਹ ਅੱਜ ਵੀ ਦਰ ਦਰ 'ਤੇ ਧੋਖੇ ਧੱਕੇ ਖਾ ਰਹੇ ਆ, ਅਤੇ ਅਸੀਂ ਇੰਨੇ ਘਾਟੇ ਖਾ ਕੇ ਵੀ ਅਸੀਂ ਵਾਧੇ ਵਿੱਚ ਆ।
ਹੂੰ।
ਇਹ ਪਰਮਾਤਮਾ ਦੀ ਇੱਕ ਮਿਹਰ ਆ। ਜੇ ਤੁਸੀਂ ਸੱਚੇ ਹੋ, ਤੁਹਾਡੀ ਨੀਤ ਵਿੱਚ ਕੋਈ ਵੀ ਖੋਟ ਹੈ ਨਹੀਂ, ਤਾਂ ਜ਼ਿੰਦਗੀ ਦੇ ਰਸਤੇ 'ਤੇ ਚੱਲਦੇ ਚੱਲਦੇ ਤੁਹਾਨੂੰ ਨਾ ਛਲ ਕਪਟ ਕਰਨ ਵਾਲੇ, ਤੁਹਾਡੀਆਂ ਲੱਤਾਂ ਫੜ ਕੇ ਤੁਹਾਨੂੰ ਥੱਲੇ ਸੁੱਟਣ ਵਾਲੇ ਬੰਦੇ ਭੈਣੇ ਤੁਹਾਨੂੰ ਬਹੁਤ ਮਿਲਣਗੇ। ਅਤੇ ਉਹੀ ਆ ਨਾ ਵੀ ਜੇ ਤੁਹਾਡੀ ਨੀਤ ਸੱਚੀ ਆ, ਤੁਹਾਡਾ ਉਹ ਅਕਾਲ ਪੁਰਖ ਵਾਹਿਗੁਰੂ 'ਤੇ ਪੂਰਾ ਵਿਸ਼ਵਾਸ ਆ, ਜੇ ਤੁਸੀਂ ਉਹਦੀ ਨਿਗਾਹ ਦੇ ਵਿੱਚ ਸਹੀ ਹੋ, ਤਾਂ ਪਰਮਾਤਮਾ ਨੇ ਤੁਹਾਨੂੰ ਐਂ ਫੜ ਕੇ ਤੁਹਾਨੂੰ ਐਂ ਬਾਹਰ ਆ ਵੀ ਆ ਬਈ ਤੇਰੀ ਜਗ੍ਹਾ ਇੱਥੇ ਆ, ਉੱਥੇ ਨਹੀਂ ਹੈਗੀ।
ਹੂੰ। ਹੂੰ।
ਤਾਂ ਪਹਿਲਾਂ ਤਾਂ ਕਿਸਮਤ ਐਂ ਸੀ, ਜੇ ਅਸੀਂ ਲਾਈਨ 'ਚ ਵੀ ਲੱਗੇ ਰਹੇ, ਤਰੱਕੀ ਵਾਲੀ ਲਾਈਨ 'ਚ ਲੱਗੀ ਹੈ ਨਾ, ਰੱਬ ਨੇ ਕਹਿਣਾ ਉਹ ਛੋਟੇ ਕਿੱਥੇ ਤੂੰ ਸਾਈਡ 'ਤੇ ਆ, ਤੇਰੀ ਧੱਕੇ ਖਾਣ ਵਾਲੀ ਲਾਈਨ ਇੱਧਰ ਲੱਗੀ ਆ, ਤੇਰੀ ਤਰੱਕੀ ਵਾਲੀ ਲਾਈਨ ਬੰਦ ਆ।
ਹੂੰ।
ਬਹੁਤ ਸਟਰਗਲ ਕੀਤਾ ਭੈਣੇ, ਅਤੇ ਹੁਣ ਪਰਮਾਤਮਾ ਨੇ ਆਪ ਹੀ ਚੱਕ ਕੇ ਵਧੀਆ ਰਾਹ 'ਤੇ ਲਾਤਾ, ਠੀਕ ਆ।
ਸਹੀ।
ਪਾਰਸ ਮਿਲ ਗਈ, ਜਿਹੜੀ ਚੀਜ਼ ਨੂੰ ਹੱਥ ਲਾਈਦਾ ਉਹ ਚੀਜ਼ ਫਿਰ ਕੰਮ ਤਰੱਕੀਆਂ ਹੀ ਤਰੱਕੀਆਂ। ਬਾਬਾ ਨਾਨਕ ਇੱਦਾਂ ਹੀ ਚਲਾਉਂਦਾ ਰਹੇ, ਹੈ ਨਾ। ਇਹ ਚੀਜ਼ ਆ ਅੱਜ ਤੱਕ ਬਹੁਤ ਵਧੀਆ ਚੱਲਦਾ, ਸੋਹਣਾ ਚੱਲਦਾ ਆ ਰਿਹਾ। ਅੱਗੇਲੇ ਟਾਈਮ ਦਾ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਪਤਾ ਕਿੱਦਾਂ ਹੋਣਾ ਕਿੱਦਾਂ ਨਹੀਂ ਹੋਣਾ, ਡੋਰਾਂ ਉਹਦੇ 'ਤੇ ਉਸ ਰੱਬ 'ਤੇ ਹੈ ਜੀ।
ਹੂੰ। ਬਿਲਕੁਲ। ਚਲੋ ਕੋਈ ਗੱਲ ਨਹੀਂ, ਨੈਗੇਟਿਵ ਬੋਲਣ ਵਾਲੇ ਬੜੇ ਨੇ, ਬਟ ਇੱਕ ਇੱਕ ਚੀਜ਼ ਸੋਚੋ ਕਿ ਹੈ ਨਾ ਹੁਣ ਇੱਕ ਏਜ ਤੋਂ ਬਾਅਦ ਲਾਈਫ ਕਿੰਨੀ ਸੌਖੀ ਹੋ ਗਈ। ਕਿੱਥੇ ਕਿੰਨੀ ਏਜ ਹੋਣੀ, ਪੈਂਤੀ ਬੱਤੀ ਸਾਲ ਤੱਕ ਕਿੰਨਾ ਤੱਕ ਔਖਾ ਹੋਏ ਹੋ ਤੁਸੀਂ, ਔਰ ਅੱਜ ਇੱਕ ਉਮਰ ਹੁੰਦੀ ਹੈ ਕਿ ਤੈਅ ਕਿ ਕਦੋਂ ਇਹਨਾਂ ਨੂੰ ਰਿਚ ਕਰਨਾ, ਕਦੋਂ ਇਹਨਾਂ ਨੂੰ ਸਾਰਾ ਕੁਛ ਦੇਣਾ, ਰੱਬ ਨੇ ਸੋਚਿਆ ਹੁੰਦਾ। ਆਪਾਂ ਉਹੀ ਕਹਿੰਦੇ ਸਾਨੂੰ ਮਿਲਿਆ ਨਹੀਂ, ਮਿਲਿਆ ਨਹੀਂ, ਪਰ ਇੱਕ ਸਹੀ ਟਾਈਮ 'ਤੇ ਸਭ ਸਹੀ ਹੋ ਜਾਂਦਾ।
ਏਜ ਵਾਲੀ ਗੱਲ ਤੋਂ ਵੀ ਮੈਂ ਇੱਕ ਚੀਜ਼ ਕਹੂੰਗਾ, age is just a numbers. ਮੇਰਾ ਏਟੀ ਏਟ ਬੋਰਨ ਆ, ਮੇਰਾ ਛੱਤੀ ਸਾਲ ਪੂਰੇ ਹੋ ਕੇ ਸੈਂਤੀਵਾਂ ਚੱਲਦਾ, ਸੇਮ ਐਜ਼ it, ਹੈ ਨਾ। ਓਨਾ ਖੁਸ਼ ਤਾਂ ਸੋਲਾਂ ਸਾਲ ਦੇ ਜਵਾਕ ਨਹੀਂ ਰਹਿੰਦੇ ਜਿੰਨਾ ਅਸੀਂ ਛੱਤੀਆਂ ਸਾਲਾਂ ਦੇ ਰਹਿੰਦੇ ਹਾਂ। ਇਹ ਚੀਜ਼ਾਂ ਹੁੰਦੀਆਂ ਤਜਰਬੇ ਦੇ ਨਾਲ। ਜਦੋਂ ਤੁਸੀਂ ਆਪਣੇ ਮਾਇੰਡ ਨੂੰ ਕੰਟਰੋਲ ਕਰਨਾ ਸਿੱਖ ਲਿਆ ਨਾ, ਤੁਸੀਂ ਹਮੇਸ਼ਾ ਹੱਸਦੇ ਰਹੋ, ਹੱਸਦੇ ਰਹੋ, ਤੁਹਾਡੀ ਲਾਈਫ ਬਹੁਤ ਵਧੀਆ ਸਪੈਂਡ ਹੋਊਗੀ। ਏਜ ਕਈ ਲੋਕ ਕਹਿਣਗੇ ਯਾਰ ਸਾਡੀ ਤਾਂ ਨਾ ਉਮਰ ਇੰਨੀ ਹੋ ਗਈ, ਹੁਣ ਕਿੱਥੇ ਉਹ ਚੀਜ਼ਾਂ, ਹੈ ਨਾ।
ਹਾਂਜੀ।
ਬਹੁਤ ਸਾਰੇ ਲੋਕਾਂ ਦੇ ਭੈਣੇ ਤੁਸੀਂ ਦੇਖੋ ਕਿੱਡੀ ਦੂਰੋਂ ਸਫ਼ਰ ਕਰਕੇ ਆਏ ਹੋ, ਲੋਕ ਬਾਈਕ ਚਲਾ ਰਹੇ ਆ, ਗੱਡੀ ਚਲਾ ਰਹੇ ਆ, ਪਰ ਉਹਨਾਂ ਦੇ ਮੂੰਹ 'ਤੇ ਸਮਾਈਲ ਹੈ ਨਹੀਂ ਗੀ।
ਸਾਡਾ ਇੱਕ ਮਤਲਬ ਕਹਿੰਦਾ ਇੱਕ ਸਟੇਸ਼ਨ ਹੈ ਬੈਠਣ ਦਾ, ਜੇ ਅਸੀਂ ਮੋਗੇ ਤੋਂ ਲੁਧਿਆਣੇ ਜਾਣਾ, ਰਾਜੇ ਰਾਜੇ ਦਾ ਢਾਬਾ, ਉਹ ਸਾਡਾ ਬੈਸਟ ਵਨ, ਉਹਦਾ ਉਹਨਾਂ ਦਾ ਸਾਰਾ ਸਟਾਫ ਸਾਨੂੰ ਜਾਣਦਾ।
ਹੂੰ।
ਜੇ ਅਸੀਂ ਚਲੇ ਗਏ, ਭਾਜੀ ਨਾਲ ਦੇ ਅਠੱਤਰ ਪੈਂਹਠ ਵਾਲੇ ਨਹੀਂ ਆਏ, ਇੱਕ ਗੱਡੀ ਅਠੱਤਰ ਪੈਂਹਠ ਆ ਗਈ, ਸਾਡੀ ਗੱਡੀਆਂ ਦਾ ਨੰਬਰ ਸੇਮ ਹੀ ਆ, ਹੈ ਨਾ।
ਅੱਛਾ ਅੱਛਾ ਅੱਛਾ।
ਅਤੇ ਅਸੀਂ ਬਹਿਣਾ, ਇੱਕ ਵਾਰੀ ਕੀ ਹੋਇਆ, ਅਸੀਂ ਉੱਥੇ ਬੈਠੇ, ਅਸੀਂ ਨਾ ਚਾਰ ਜਣੇ ਆ, ਦੋ ਕਪਲ ਆ ਅਸੀਂ, ਅਤੇ ਅਸੀਂ ਉੱਚੀ ਉੱਚੀ ਹੱਸੀ ਚੱਲੀਏ, ਹੱਸੀ ਚੱਲੀਏ। ਜਦੋਂ ਅਸੀਂ ਡੇਢ ਦੋ ਘੰਟੇ ਉੱਥੇ ਬੈਠੇ, ਅਸੀਂ ਵਾਪਸ ਜਾਣ ਲੱਗੇ ਅਤੇ ਰਾਜੇ ਦੇ ਢਾਬੇ ਦਾ ਜਿਹੜਾ ਓਨਰ ਹੈ ਸਰਦਾਰ ਜੀ, ਉਹ ਆਏ, ਕਹਿੰਦੇ ਬਾਈ ਜੀ ਗੱਲ ਸੁਣ ਕੇ ਜਾਇਓ। ਅਤੇ ਮੈਂ ਕਿਹਾ ਜੀ ਹਾਂਜੀ ਬਾਈ ਜੀ। ਕਹਿੰਦੇ ਆਹ ਬੇਸਣ ਦੀ ਬਰਫੀ ਕਹਿੰਦਾ ਅਸੀਂ ਸਪੈਸ਼ਲ ਬਣਾਈ ਹੈ, ਇੱਕ ਡੱਬਾ ਉਹਨਾਂ ਨੇ ਸਾਨੂੰ ਦਿੱਤਾ, ਇੱਕ ਉਹਨਾਂ ਨੂੰ ਦਿੱਤਾ। ਮੈਂ ਕਿਹਾ ਜੀ ਇਹ ਕਿਸ ਖੁਸ਼ੀ 'ਚ? ਕਹਿੰਦੇ ਭਾਜੀ ਸਾਡੇ ਢਾਬੇ 'ਤੇ ਕਹਿੰਦਾ ਬਹੁਤ ਬੰਦੇ ਆਉਂਦੇ ਆ, ਕਹਿੰਦਾ ਲੋਕਾਂ ਦੇ ਚਿਹਰੇ 'ਤੇ ਰੋਟੀ ਖਾਂਦੇ ਵੀ ਮੁਸਕਾਨ ਹੈ ਨਹੀਂ, ਕਹਿੰਦਾ ਤੁਸੀਂ ਇੱਕ ਵਧੀਆ ਇੰਜੋਏ ਕਰਕੇ ਗਏ ਹੋ, ਕਹਿੰਦੇ ਸਾਡੇ ਵੱਲੋਂ ਤੋਹਫਾ ਜੀ, ਉਹਨੇ ਸਾਨੂੰ ਦਿੱਤਾ।
ਹੂੰ। ਕਿਆ ਬਾਤ ਹੈ, ਕਿਆ।
ਫਿਰ ਉਹ ਚੀਜ਼ ਸਾਨੂੰ ਲੱਗੀ ਅਸੀਂ ਕਿ ਨਹੀਂ ਯਾਰ ਵੀ ਕਈ ਲੋਕਾਂ ਦਾ ਸੁਪਨਾ ਸਾਡੇ ਵਰਗੀ ਲਾਈਫ ਜਿਉਣ ਦਾ, ਅਤੇ ਫਿਰ ਅਸੀਂ ਮਰ ਮਰ ਕੇ ਕਿਉਂ ਜਿਊਈਏ?
ਹੂੰ।
ਹੋ ਸਕਦਾ ਕੋਈ ਸਾਨੂੰ ਦੇਖ ਕੇ ਜਿਉਂਦਾ ਹੋਵੇ, ਹੋ ਸਕਦਾ ਅਸੀਂ ਕਿਸੇ ਨੂੰ ਦੇਖ ਕੇ ਜਿਉਂਦੇ ਹੋਈਏ, ਹੈ ਨਾ?
ਹਮੇਸ਼ਾ ਨੀਵਿਆਂ ਨੂੰ ਦੇਖੋ, ਬਿਲਕੁਲ।
ਇਹ ਚੀਜ਼ ਆ। ਤੋ ਇਹ ਚੀਜ਼ਾਂ ਤੋਂ ਬਸ ਇਹੀ ਆ ਵੀ ਠੀਕ ਆ, ਹਾਸੇ ਦੇ ਰਹੋ, ਜ਼ਿੰਦਗੀ ਤੁਹਾਡੀ ਵਧੀਆ ਚੱਲ ਜੂਗੀ। ਬਾਈ ਜੀ ਟਿੰਡੇ ਵਰਗੀ ਸ਼ਕਲ ਬਣਾ ਕੇ ਕੁਛ ਨਹੀਂ ਹੋਣਾ। ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰੀਆ ਕਰਿਆ ਕਰੋ ਜਿਹਨੇ ਤੁਹਾਨੂੰ ਰਾਤ ਨੂੰ ਸਵਾਇਆ ਅਤੇ ਸਵੇਰ ਨੂੰ ਤੁਹਾਨੂੰ ਉਠਾਇਆ। ਨਹੀਂ ਤਾਂ ਇਹ ਨਹੀਂ ਪਤਾ ਰਾਤ ਨੂੰ ਤੁਸੀਂ ਆਪ ਸੁੱਤੇ, ਸਵੇਰੇ ਚਾਰਾਂ ਬੰਦਿਆਂ ਨੇ ਉਠਾਉਣਾ ਕਿ ਆਪ ਉੱਠਣਾ।
ਸਹੀ ਗੱਲ ਹੈ, ਬਿਲਕੁਲ। ਨਹੀਂ, ਬਹੁਤ ਸੋਹਣੀਆਂ ਗੱਲਾਂ, ਬਹੁਤ ਵੱਡੀਆਂ ਗੱਲਾਂ, ਸਮਝਣ ਵਾਲੀਆਂ ਨੇ, ਬਹੁਤ ਸਮਝਦਾਰ ਮੈਨੂੰ ਲੱਗਦਾ ਇੰਟਰਵਿਊ ਹੋਇਆ ਇਹ ਆਪਣਾ। ਜਾਂਦੇ ਜਾਂਦੇ ਤੁਸੀਂ ਲੇਡੀਜ਼ ਨੂੰ ਜਾਂ ਜੈਂਟਸ ਨੂੰ ਵੀ ਜੋ ਤੁਸੀਂ ਫੀਲ ਕੀਤਾ ਹੁੰਦਾ, ਕੀ ਕਹਿਣਾ ਚਾਹੋਗੇ ਮੈਸੇਜ?
ਮੈਸੇਜ ਮੇਰਾ ਇਹੀ ਹੈ ਕਿ ਆਪਸ ਦੇ ਵਿੱਚ ਨਾ ਇੱਕ ਦੂਸਰੇ ਨੂੰ ਸੁਣੋ ਬੈਠ ਕੇ, ਕਿਉਂਕਿ ਨਾ ਲੇਡੀਜ਼ ਇੱਦਾਂ ਹੁੰਦੀਆਂ ਨੇ ਕਿ ਆਪਣੇ ਦਿਲ 'ਚ ਗੱਲਾਂ ਰੱਖਦੀਆਂ, ਸੋਚਦੀਆਂ ਕਿ ਮੈਂ ਹਸਬੈਂਡ ਨਾਲ ਕਰੂੰਗੀ, ਹਸਬੈਂਡ ਅੱਗੋਂ ਖਿਝਿਆ ਖਪਿਆ ਆਉਂਦਾ, ਉਹ ਗੱਲ ਵਿਚਾਰੀ ਡਰਦੀ ਮਾਰੀ ਦੱਸਦੀ ਹੀ ਨਹੀਂ ਹੈਗੀ। ਤਾਂ ਜੈਂਟਸ ਨੂੰ ਚਾਹੀਦਾ ਕਿ ਖੁਦ ਉਹਦੇ ਕੋਲ ਬੈਠ ਕੇ ਨਾ ਉਹਦੇ ਨਾਲ ਥੋੜ੍ਹਾ ਕੰਫਰਟੇਬਲ ਫੀਲ ਕਰਾਓ, ਤਾਂ ਕਿ ਉਹ ਜੋ ਉਹਦੇ ਦਿਲ 'ਚ ਹੈ, ਕਿਉਂਕਿ ਉਹ ਕਿਹਦੇ ਨਾਲ ਗੱਲ ਕਰੂਗੀ, ਹਸਬੈਂਡ ਨਾਲ ਹੀ ਕਰੂਗੀ ਨਾ। ਤਾਂ ਥੋੜ੍ਹਾ ਜਿਹਾ ਟਾਈਮ ਦਿਓ, ਆਪਣੇ ਇੱਕ ਮੋਬਾਈਲ ਸਾਈਡ 'ਤੇ ਰੱਖ ਕੇ ਅੱਧਾ ਘੰਟਾ, ਇੱਕ ਘੰਟਾ ਇੱਕ ਦੂਸਰੇ ਦੀ ਗੱਲ ਸੁਣੋ। ਅਗਰ ਤੁਸੀਂ ਸੁਣੋਗੇ ਤਾਂ ਤੁਹਾਡਾ ਜਿਹੜਾ ਰਿਲੇਸ਼ਨ ਹੈ ਨਾ, ਉਹ ਡੇ ਬਾਏ ਡੇ ਵਧੀਆ ਹੁੰਦਾ ਜਾਊਗਾ।
ਇਹਦਾ ਇੱਕ ਭੈਣੇ ਇੱਕ ਰੀਜ਼ਨ ਵੀ ਆ। ਕਈ ਵਾਰੀ ਨਾ ਲੋਕ ਕਹਿ ਦਿੰਦੇ ਯਾਰ ਮੇਰੀ ਵਾਈਫ ਤਾਂ ਕਹਿੰਦੇ ਖਿਝੀ ਰਹਿੰਦੀ ਆ, ਮੱਚੀ ਰਹਿੰਦੀ ਆ, ਇੱਦਾਂ ਦੇ ਵਰਡਸ ਯੂਜ਼ ਹੋਣ ਨੂੰ ਮਿਲਦੇ ਆ।
ਹੂੰ ਹੂੰ ਹੂੰ
ਉਹਦਾ ਇੱਕ ਨਾ ਮੈਂ ਜਿੰਨੇ ਵੀ ਮੇਰੇ ਭਰਾ ਨੇ ਸੁਣਦੇ ਪਏ ਨੇ ਇਸ ਇੰਟਰਵਿਊ ਨੂੰ, ਮੈਂ ਇਹ ਚੀਜ਼ ਕਹਿਣੀ ਚਾਹੂੰਗਾ ਵੀ ਉਹ ਇੱਕ ਖਿਝਣ ਦਾ ਨਾ ਇੱਕ ਕਾਰਨ ਹੁੰਦਾ। ਦੇਖੋ ਸਾਡੇ ਜੇ ਅਸੀਂ ਥੋੜ੍ਹਾ ਜਿਹਾ ਵੀ ਇੱਕ ਵੱਧ ਖਾ ਲਈਏ ਨਾ, ਸਾਡਾ ਪੇਟ ਅਪਸੈਟ ਹੋ ਜਾਂਦਾ। ਲੇਡੀਜ਼ ਨੂੰ ਤੁਸੀਂ ਦੇਖੋ ਜੀ ਕਿੰਨੀਆਂ ਭੈਣੇ ਪ੍ਰੋਬਲਮ ਝੱਲਣੀਆਂ ਪੈਂਦੀਆਂ ਮੰਥਲੀ ਵੀ ਜਾਂ ਕਿੱਦਾਂ ਵੀ, ਹੈ ਨਾ। ਉਹ ਜਿਹੜੀ ਇੱਕ ਇੰਟਰਨਲ ਜਿਹੜੀਆਂ ਚੇਂਜਸ ਹੁੰਦੀਆਂ ਨਾ, ਉਹ ਬੰਦੇ ਦਾ ਸੁਭਾਅ ਚਿੜਚਿੜਾ ਕਰ ਦਿੰਦਾ, ਉਹ ਹਰ ਵਾਰੀ ਉਹ ਚੀਜ਼ਾਂ ਨਹੀਂ ਰਹਿੰਦੀਆਂ। ਹੁਣ ਮੈਂ ਕਹਿੰਦਾ ਜੀ ਮੰਨ ਲਓ ਮੈਨੂੰ ਥੋੜ੍ਹਾ ਜਿਹਾ ਫੀਵਰ ਵੀ ਹੋਵੇ, ਜੇ ਮੈਨੂੰ ਕੋਈ ਬੁਲਾਵੇ ਜਾਂ ਮੈਨੂੰ ਕੋਈ ਐਵੇਂ ਕਮੈਂਟ ਕਰੇ ਜਾਂ ਕਿਵੇਂ, ਫਿਰ ਮੈਂ ਵੀ ਖਿੱਚ ਕੇ ਪਾਊਂਗਾ। ਹਾਲਾਂਕਿ ਮੈਨੂੰ ਕੀ ਆ, ਸੌ ਨਹੀਂ ਇੱਕ ਸੌ ਦੋ ਬੁਖਾਰ ਹੋਊਗਾ, ਤੇ ਜਿਹੜੀਆਂ ਲੇਡੀਜ਼ ਦੇ ਵਿੱਚ ਇੰਟਰਨਲ ਇੰਨੀਆਂ ਇੰਨੀਆਂ ਪ੍ਰੋਬਲਮਸ ਹੁੰਦੀਆਂ, ਤੇ ਉਹ ਸਾਡੇ ਇੱਕ ਸੌ ਦੋ ਬੁਖਾਰ ਨਾਲੋਂ ਤਾਂ ਕਿਤੇ ਜ਼ਿਆਦਾ ਨਹੀਂ ਹੈ।
ਹੂੰ ਹੂੰ
ਤੇ ਜੇ ਅਸੀਂ ਆਹ ਚੀਜ਼ ਸਮਝ ਲਈਏ ਵੀ ਯਾਰ ਜੇ ਇੱਕ ਬੰਦਾ, ਜੇ ਮੰਨ ਲਓ ਮੈਂ ਆ, ਮੈਂ ਇਹਨੂੰ ਬੁਲਾਇਆ, ਮੈਂ ਸ਼ਵੇਤਾ ਨੂੰ ਬੁਲਾਇਆ, ਇਹ ਮੈਨੂੰ ਖਿੱਚ ਕੇ ਪੈ ਗਈ, ਪਹਿਲਾਂ ਮੈਂ ਸੋਚੂੰਗਾ ਯਾਰ ਵੀ ਕੋਈ ਗੱਲ ਤਾਂ ਹੈ ਨਹੀਂ, ਜੇ ਖਿਝੀ ਇਹਨੂੰ ਕੋਈ ਨਾ ਕੋਈ ਪ੍ਰੋਬਲਮ ਆਊਗੀ।
ਹੂੰ
ਜੇ ਅਸੀਂ ਉਸ ਪ੍ਰੋਬਲਮ 'ਤੇ ਫੋਕਸ ਕਰੀਏ ਨਾ, ਸਾਰੀਆਂ ਗੱਲਾਂ ਦਾ ਸੋਲੂਸ਼ਨ ਨਿਕਲ ਜਾਂਦਾ। ਨਾ ਤੂੰ ਮੈਨੂੰ ਬੋਲੀ, ਉੱਤੋਂ ਦੀ ਮੈਂ ਸ਼ਸਤਰ ਲੈ ਕੇ ਚੜ੍ਹ ਜਾਵੀਂ, ਹਾਂ ਵੀ ਤੇਰੀ ਐਸੀ ਤੇ ਤੂੰ ਕਿਵੇਂ ਬੋਲੀ, ਉਹ ਫਿਰ ਤਾਂ ਜੀ ਵੀ ਉਹੀ ਆ ਵੀ ਫ੍ਰਿਕਸ਼ਨਸ ਪੈਦਾ ਹੁੰਦੀਆਂ, ਇੱਕ ਨਾ ਇੱਕ ਦਿਨ ਘਰ ਟੁੱਟੂਗਾ।
ਨਹੀਂ, ਬਿਲਕੁਲ, ਬਹੁਤ ਸੋਹਣਾ ਮੈਸੇਜ ਦਿੱਤਾ ਤੁਸੀਂ, thank you so ਮੱਚ ਜ਼ਰੂਰੀ ਗੱਲਾਂ ਕਰਨ ਲਈ। ਸ਼ਾਇਦ ਕਈ ਜਾਣੇ ਸੋਚਣ, ਕਈਆਂ ਦੇ ਰਿਲੇਸ਼ਨਸ ਉਹ ਸਹੀ ਹੋ ਜਾਣਗੇ। ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਮਿਲ ਕੇ। ਵੀਡੀਓ ਨੂੰ ਬਾਕੀ ਤੁਸੀਂ ਸ਼ੇਅਰ ਕਰਿਓ। ਉਮੀਦ ਕਰਦੀ ਹਾਂ ਤੁਹਾਨੂੰ ਇੰਟਰਵਿਊ ਬਹੁਤ ਵਧੀਆ ਲੱਗਿਆ ਹੋਵੇਗਾ ਤੇ ਬਹੁਤ ਕੁਝ ਤੁਸੀਂ ਸਿੱਖਿਆ ਹੋਵੇਗਾ, ਔਰ ਆਪਦੀ ਲਾਈਫ ਨੂੰ ਪਲੀਜ਼ ਇਹਨਾਂ ਨੇ ਜੋ ਵੀ ਤੁਹਾਨੂੰ ਚੰਗਾ ਲੱਗਿਆ ਉਹ ਚੀਜ਼ ਨੂੰ ਗ੍ਰੈਬ ਕਰੋ ਤੇ ਉਸ ਨੂੰ ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਕਰੋ। ਬਣੇ ਰਹੋ ਸਾਡੇ ਨਾਲ, ਧੰਨਵਾਦ।